ਅਸੀਂ ਤਾਂ ਕਹਿੰਦੇ ਵੀ ਇਦਾਂ ਦੇ ਬੰਦਿਆਂ ਨੂੰ ਜੇ ਕਿਤੇ ਬੈਠੇ ਆ, ਸਾਡੇ ਨਾਲ ਕੰਟੈਕਟ ਕਰਨ। ਜੇ ਕਿਸੇ ਦੀ ਨਹੀਂ ਵੀ ਸੁਣਵਾਈ ਹੋ ਰਹੀ, ਅਸੀਂ ਨਾਲ ਜਾ ਕੇ ਇਹ ਕੰਮ ਕਰਦੇ ਹਾਂ।
ਪਰ
ਜਿਹੜਾ ਬੰਦਾ ਗਲਤ ਕੰਮ ਕਰਦਾ ਨਾ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਨਾ ਉਹ ਸਿੱਖ ਨਾ ਉਹ ਮੁਸਲਮਾਨ, ਉਹਦਾ ਸਿਰਫ ਕਰਮ ਹੁੰਦਾ ਪਾਪ ਕਰਨਾ।
ਬਿਲਕੁਲ। ਪਾਪ।
ਉਹਨੂੰ ਚੌਂਕ ਦੇ ਵਿੱਚ ਸਾਡੇ ਹੱਥੋਂ ਮਰਵਾ ਦਿਓ, ਉਹ ਸਾਡਾ ਥੋੜੀ, ਜਿਹਨੇ ਗਲਤ ਕੰਮ ਕਰਦਾ ਉਹ ਕਿਸੇ ਦਾ ਵੀ ਨਹੀਂ ਹੈਗਾ।
ਹੂੰ।
ਅਸੀਂ ਤਾਂ ਕਹਿੰਦੇ ਸਾਨੂੰ ਦੋ, ਅਸੀਂ ਤੁਹਾਨੂੰ ਦੱਸੀਏ ਕਰਕੇ ਵੀ ਸਜ਼ਾ ਕਿੱਦਾਂ ਦੀ। ਸਾਡਾ ਤਾਂ ਮਨ ਉਹਨਾਂ ਚਿਰ ਪਰੇਸ਼ਾਨ ਹੀ ਆ, ਤੁਸੀਂ ਸੋਚ ਹੀ ਸਕਦੇ ਆ। ਸ਼ਰੇਆਮ ਸਜ਼ਾ ਦੇਵੋ ਉਹਨੂੰ, ਨਾ ਕਿ ਉਹਦੇ ਅੰਦਰ ਰੱਖ ਕੇ ਦੇਵੋ, ਇੱਕ ਸ਼ਰੇਆਮ ਸਜ਼ਾ ਦੇਵੋ, ਸਾਡੇ ਵਾਸਤੇ ਵੀ ਮਿਸਾਲ ਬਣੇ ਤੇ ਹੋਰਾਂ ਧਰਮਾਂ ਵਾਸਤੇ ਵੀ ਮਿਸਾਲ ਬਣੇ।
ਹੂੰ। ਹੂੰ।
ਬੱਚੀ ਪਾਰੁਲ ਕੌਰ, ਜਿਸ ਦੀ ਰੇਪ ਤੋਂ ਬਾਅਦ ਬਹੁਤ ਜ਼ਿਆਦਾ ਇੱਕ ਦਰਦਨਾਕ ਮੌਤ ਹੋਈ ਆ, ਜੋ ਇੱਕ ਅਸਹਿਣਯੋਗ ਆ, ਦੇਖ ਕੇ ਹਰ ਇੱਕ ਦੀ ਰੂਹ ਕੰਬ ਗਈ ਆ।
ਹੂੰ।
ਜਿਸ ਨੇ ਕੀਤਾ ਉਹ ਕਹਿਣ ਨੂੰ ਅੰਮ੍ਰਿਤਧਾਰੀ ਸੀ, ਦੂਸਰੇ ਨੰਬਰ ਤੇ ਉਹਨੇ ਗਲਤ ਕੰਮ ਕੀਤਾ, ਤੀਜੇ ਨੰਬਰ ਤੇ ਉਹਨੇ ਉਹਦੀ ਇੱਕ ਦਰਦਨਾਕ ਮੌਤ ਵੀ ਕਰ ਦਿੱਤੀ ਆ।
ਹੂੰ। ਹੂੰ।
ਇਸ ਤਰ੍ਹਾਂ ਦੇ ਬੰਦੇ ਨੂੰ ਤਾਂ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਦਾਂ ਦਾ ਸਟੈਪ ਨਾ ਚੱਕ ਸਕੇ।
ਜੀ।
ਉਹ ਅੰਮ੍ਰਿਤਧਾਰੀ ਨਹੀਂ ਹੋ ਸਕਦਾ ਮੇਰੇ ਕਹਿਣ ਦੇ ਮੁਤਾਬਕ, ਉਹ ਇੱਕ ਭੇਖੀ ਸਿੱਖ ਸੀ।
ਕਿੱਦਾਂ ਦੇ ਹਾਲਾਤ ਸੀਗੇ ਜਦੋਂ ਕੁੜੀ ਨੂੰ ਦੇਖਿਆ?
ਹਾਲਾਤ, ਬਾਥਰੂਮ ਦੇ ਵਿੱਚ ਉਹਦੀ ਡੈੱਡ ਬੋਡੀ ਪਈ ਸੀ, ਬਾਹਰ ਵਾਲੇ ਬਾਥਰੂਮ ਦੇ ਵਿੱਚ, ਯਾਨੀ ਕਿ ਅੰਦਰ ਤੋਂ ਬਾਅਦ ਕੀ ਹੋ ਸਕਦਾ ਉਹਨੇ ਬੋਡੀ ਨੂੰ ਕਿਤੇ ਲਿਜਾਣ ਦੀ ਕੋਸ਼ਿਸ਼ ਕੀਤੀ ਹੋਏਗੀ।
ਹੂੰ।
ਜਿੱਦਾਂ ਪਤਾ ਲੱਗਿਆ ਕਿ ਕਿਸੇ ਦੀ ਗੱਡੀ ਮੰਗ ਕੇ ਲਿਆਇਆ ਤੇ ਅਸੀਂ ਫਿਰ ਉਹਨੂੰ ਫੜਿਆ ਜਾ ਕੇ ਅੰਦਰੋਂ, ਔਰ ਸਾਨੂੰ ਦੇਖ ਕੇ ਫਿਰ ਸਾਰਿਆਂ ਨੂੰ ਅਸੀਂ ਡੈੱਡ ਬੋਡੀ ਦੇਖ ਲਈ, ਘਬਰਾ ਗਿਆ ਇੱਕਦਮ, ਫਿਰ ਮਾਫੀਆਂ ਵੀ ਮੰਗਣ ਲੱਗ ਗਿਆ। ਤੇ ਬਾਕੀ ਜਿਹੜੀ ਕਈ ਗੱਲਾਂ ਜਾਂਚ ਦਾ ਪੱਤਰ ਨੇ, ਹਨਾ।
ਅੱਜ ਅਸੀਂ ਜਲੰਧਰ ਦੇ ਵਿੱਚ ਪਹੁੰਚੇ ਹਾਂ, ਜਿਸ ਘਟਨਾ ਨੂੰ ਕੁਝ ਕੁ ਸਮਾਂ ਹੋਇਆ ਹੈ ਕਿ 13 ਸਾਲ ਦੀ ਕੁੜੀ ਦਾ ਕਿੰਨੀ ਕੁ ਬੇਰਹਿਮੀ ਨਾਲ ਪਹਿਲਾਂ ਤਾਂ ਰੇਪ ਕਰਕੇ ਫਿਰ ਉਸ ਦਾ ਕਤਲ ਜਿਹੜਾ ਹੈ ਕਰ ਦਿੱਤਾ ਗਿਆ ਹੈ। ਤੇ ਕੁਝ ਮਹਿਲਾਵਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਾਡੇ ਕੋਲ ਇੱਥੇ ਪਹੁੰਚੇ ਨੇ, ਆਪਾਂ ਇਹਨਾਂ ਨਾਲ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਟਾਈਮ ਤੇ ਕੀ ਤੇ ਆਪਾਂ ਵਿਸ਼ਵਾਸ ਜਿਹੜਾ ਹੈ ਕਰ ਸਕਦੇ ਹਾਂ?
ਬੱਚੀ ਪਾਰੁਲ ਕੌਰ, ਜਿਸ ਦੀ ਰੇਪ ਤੋਂ ਬਾਅਦ ਬਹੁਤ ਜ਼ਿਆਦਾ ਇੱਕ ਦਰਦਨਾਕ ਮੌਤ ਹੋਈ ਆ, ਜੋ ਇੱਕ ਅਸਹਿਣਯੋਗ ਆ, ਦੇਖ ਕੇ ਹਰ ਇੱਕ ਦੀ ਰੂਹ ਕੰਬ ਗਈ ਆ।
ਹੂੰ। ਹੂੰ।
ਇਸਤਰੀ ਜਾਤ ਨੂੰ ਬਹੁਤ ਇੱਕ ਇਸ ਦੇ ਵਿੱਚ ਸ਼ਰਮ ਆਈ ਆ।
ਹੂੰ।
ਇਹ ਵਿਛੋੜਾ ਸਹਿਆ ਨਾ ਜਾਏ।
ਹੂੰ।
ਇਹ ਇਦਾਂ ਦਾ ਵਿਛੋੜਾ ਇੱਕੋ ਮਾਂ-ਬਾਪ ਨੂੰ ਦੇ ਕੇ ਗਈ ਆ।
ਹੂੰ।
ਜੋ ਬੱਚੀ ਦੇ ਨਾਲ ਹੋਇਆ ਬਹੁਤ ਗਲਤ ਹੋਇਆ। ਜਿਸ ਨੇ ਕੀਤਾ ਉਹ ਕਹਿਣ ਨੂੰ ਅੰਮ੍ਰਿਤਧਾਰੀ ਸੀ, ਦੂਸਰੇ ਨੰਬਰ ਤੇ ਉਹਨੇ ਗਲਤ ਕੰਮ ਕੀਤਾ, ਤੀਜੇ ਨੰਬਰ ਤੇ ਉਹਨੇ ਉਹਦੀ ਇੱਕ ਦਰਦਨਾਕ ਮੌਤ ਵੀ ਕਰ ਦਿੱਤੀ ਆ।
ਹੂੰ। ਹੂੰ।
ਇਸ ਤਰ੍ਹਾਂ ਦੇ ਬੰਦੇ ਨੂੰ ਤਾਂ ਚੌਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਦਾਂ ਦਾ ਸਟੈਪ ਨਾ ਚੱਕ ਸਕੇ।
ਜੀ ਬਿਲਕੁਲ। ਅੱਛਾ, ਜਦੋਂ ਕੁਝ ਕੁ ਸਮਾਂ ਪਹਿਲਾਂ ਇੱਕ ਹੋਰ ਹਾਦਸਾ ਜਿਹੜਾ ਵਾਪਰਿਆ ਸੀਗਾ, ਕਿਹਾ ਸੀਗਾ ਕਿ ਭਈਆਂ ਨੂੰ ਪੰਜਾਬ ਤੋਂ ਕੱਢ ਦਿਓ, ਪੰਜਾਬੀ ਮਤਲਬ ਕਿ ਇੱਥੇ ਸਿਰਫ ਪੰਜਾਬੀ ਹੀ ਰਹਿਣਗੇ। ਪਰ ਕੀ ਲੱਗਦਾ ਇੱਕ ਅੰਮ੍ਰਿਤਧਾਰੀ ਨੇ ਇਹ ਹਾਲਤ ਕੀਤੀ ਇੱਕ ਕੁੜੀ ਦੀ, ਇਹ ਇੰਨੀ ਬੇਰਹਿਮੀ ਨਾਲ ਪਹਿਲਾਂ ਉਹਦੇ ਨਾਲ ਰੇਪ ਕੀਤਾ, ਫਿਰ ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ। ਕੀ ਲੱਗਦਾ ਹੈ ਕਿ ਪੰਜਾਬੀਆਂ ਨੂੰ ਰਹਿਣ ਦਾ ਹੱਕ ਹੈਗਾ ਹੈ ਇੱਥੇ, ਸਪੈਸ਼ਲੀ ਅੰਮ੍ਰਿਤਧਾਰੀਆਂ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਜੋ ਵੀ ਵੀਰ ਭੈਣ ਅੰਮ੍ਰਿਤਧਾਰੀ ਹਨ, ਜਦੋਂ ਆਪਣਾ ਅੰਮ੍ਰਿਤ ਛਕਦੇ ਹਨ, ਸਾਨੂੰ ਪੰਜ ਪਿਆਰੇ ਇਹ ਪ੍ਰਣ ਕਰਾਉਂਦੇ ਹਨ, ਦੇਖ ਮਾਵਾਂ ਧੀਆਂ ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੀ ਬੱਚੀ ਦੀ ਜੋ ਹਾਲਾਤ ਦੇ ਮੁਤਾਬਕ ਬੱਚਿਆਂ ਦੀ ਏਜ ਦੀ ਆ, ਉਹਨੂੰ ਅਸੀਂ ਬੱਚੀ ਮੰਨੀਏ, ਜੋ ਸਾਡੇ ਹਾਣ ਦੀ ਉਹਨੂੰ ਅਸੀਂ ਭੈਣ ਮੰਨੀਏ, ਜੋ ਸਾਡੀ ਉਮਰ ਵਿੱਚ ਸਾਡੇ ਤੋਂ ਵੱਡੀ ਆ ਉਹਨੂੰ ਅਸੀਂ ਇੱਕ ਮਾਂ ਦਾ ਦਰਜਾ ਦੇਈਏ। ਅਸੀਂ ਕਿਸੇ ਨੂੰ ਗਲਤ ਅੱਖ ਨਾਲ ਦੇਖਣਾ, ਇਹ ਬਹੁਤ ਇੱਕ ਉਹਨੇ ਕੁਤਾਹੀ ਕੀਤੀ ਆ, ਬਹੁਤ ਵੱਡਾ ਉਹ ਗੁਨੇਗਾਰ ਆ। ਉਹ ਅੰਮ੍ਰਿਤਧਾਰੀ ਨਹੀਂ ਹੋ ਸਕਦਾ ਮੇਰੇ ਕਹਿਣ ਦੇ ਮੁਤਾਬਕ। ਉਹ ਇੱਕ ਭੇਖੀ ਸਿੱਖ ਸੀ। ਜਿਹੜਾ ਗੁਰੂ ਦਾ ਸਿੱਖ ਆ ਉਹਦਾ ਮੂੰਹ ਗੁਰੂ ਵੱਲ ਨੂੰ ਹੋਊਗਾ, ਉਹ ਗੁਰਮੁਖ ਹੋਊਗਾ, ਉਹਦਾ ਮੁਖ ਗੁਰੂ ਵੱਲ ਨੂੰ ਹੋਊਗਾ। ਉਹ ਬੇਮੁਖ ਸੀ ਗੁਰੂ ਤੋਂ। ਜੇ ਉਹ ਗੁਰੂ ਵਾਲਾ ਹੁੰਦਾ ਤੇ ਉਹਨੂੰ ਗੁਰੂ ਦਾ ਭੈ ਹੁੰਦਾ।
ਜੀ। ਅੱਛਾ, ਇੱਕ ਇਹ ਵੀ ਕਿਹਾ ਜਾਂਦਾ ਕਿ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੜੋਸੀ ਜਿਹੜੇ ਹੁੰਦੇ, ਜਦੋਂ ਆਪਾਂ ਕਿਤੇ ਵੀ ਜਾਂਦੇ, ਆਪਾਂ ਕਹਿ ਕੇ ਜਾਂਦੇ ਸਾਡੇ ਘਰ ਦਾ ਧਿਆਨ ਰੱਖਿਓ, ਸਾਡੇ ਬੱਚਿਆਂ ਦਾ ਧਿਆਨ ਰੱਖਦੇ। ਕੀ ਲੱਗਦਾ ਕਿ ਜਿਹੜੇ ਪੜੋਸੀ ਹੈ ਹੁਣ ਇਸ ਤੋਂ ਬਾਅਦ ਕੀ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਭੈਣ ਜੀ, ਵਿਸ਼ਵਾਸ ਤਾਂ ਆਪਣੇ ਆਂਢ ਗੁਆਂਢ ਤੇ ਹੁੰਦਾ। ਕਹਿੰਦੇ ਰਿਸ਼ਤੇਦਾਰ ਤਾਂ ਕੋਈ ਚੱਲ ਕੇ ਆਊਗਾ, ਸਭ ਤੋਂ ਪਹਿਲਾਂ ਸਾਡਾ ਆਂਢ ਗੁਆਂਢ। ਆਪਾਂ ਦੇਖਦੇ ਹਾਂ ਪੁਰਾਣੇ ਵਿਰਸੇ ਦੇ ਵਿੱਚ ਸਾਰੇ ਲੋਕ ਇਕੱਠੇ ਬਹਿੰਦੇ ਸੀ, ਇੱਕ ਦੂਜੇ ਨਾਲ ਦੁੱਖ ਸੁੱਖ ਦੀ ਸਾਂਝ ਸੀ। ਪਰ ਇਸ ਇੱਕ ਘਟਨਾ ਨੇ ਸਾਡਾ ਜਿਹੜਾ ਆ ਦਿਲ ਕੰਬਾ ਦਿੱਤਾ, ਸਾਡੀ ਰੂਹ ਕੰਬਾ ਦਿੱਤੀ ਆ। ਮੈਂ ਵੀ ਦੋ ਬੱਚਿਆਂ ਦੀ ਮਾਂ ਆ, ਮੇਰੀ ਵੀ ਬੱਚੀ ਕਾਲਜ ਜਾਂਦੀ ਆ, ਉਹਨੂੰ ਛੱਡਣ ਜਾਈਦਾ, ਲੈਣ ਜਾਈਦਾ। ਜਿੰਨੀ ਦੇਰ ਬੱਚੇ ਘਰ ਨਹੀਂ ਆਉਂਦੇ, ਜਾਣ ਦੇ ਵਿੱਚ ਜਾਨ ਨਹੀਂ ਆਉਂਦੀ। ਸਾਡੇ ਬੱਚੇ ਕਿਤੇ ਵੀ ਸੇਫ ਨਹੀਂ ਹੈਗੇ। ਸਾਡੀਆਂ ਬੱਚੀਆਂ ਨੇ ਪੜ੍ਹਨਾ ਵੀ ਆ, ਜੌਬ ਵੀ ਕਰਨੀ ਆ, ਕਾਫੀ ਦੁਨੀਆਦਾਰੀ ਦੇ ਵਿੱਚ ਉਹਨਾਂ ਨੇ ਵਿਚਰਨਾ ਆ। ਬੱਚਿਆਂ ਦੀ ਸੇਫਟੀ ਬਹੁਤ ਜ਼ਰੂਰੀ ਆ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਜਲੰਧਰ ਹੋਣ ਦੇ ਨਾਤੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਈ ਹਾਂ ਤੇ ਇਹ ਜਿਹੜਾ ਵਿਛੋੜਾ ਆ, ਇਹ ਸਾਨੂੰ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ। ਇਸ ਤੋਂ ਪਹਿਲਾਂ ਵੀ ਇੱਕ ਬੱਚੇ ਦਾ, ਹਰਵੀਰ ਦਾ ਜੋ ਹੋਇਆ ਸੀ ਮਰਡਰ, ਇਸ ਤੋਂ ਬਾਅਦ ਇੱਕ ਆਦਮਪੁਰ ਦੇ ਵਿੱਚ ਬੱਚੀ ਜਿਹੜੀ ਸਕੂਲ ਦੇ ਵਿੱਚ ਜਿਹਦੀ ਇੱਕ ਬਹੁਤ ਦਰਦਨਾਕ ਮੌਤ ਹੋਈ ਸੀ, ਉਹ ਸਕੂਲ ਬੱਸ ਦੇ ਥੱਲੇ ਆ ਗਈ ਸੀਗੀ। ਕਹਿਣ ਨੂੰ ਤਾਂ ਬੇਟੀ ਪੜ੍ਹਾਓ ਬੇਟੀ ਬਚਾਓ, ਬਟ ਇਹ ਦੋਨੇ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੀਆਂ ਪਈਆਂ।
ਉਸ ਦਿਨ 4 ਵਜੇ ਦੀ ਘਟਨਾ, 4:02 ਤੇ ਘਰੋਂ ਨਿਕਲੀ ਹੈ ਜੀ। ਬਿਲਕੁਲ ਨਾਲ ਹੀ ਘਰ ਹੈ, 3-4 ਘਰ ਛੱਡ ਕੇ ਘਰ ਹੈ ਨਾ ਨਾਲ। ਤੇ 2:04 ਤੇ ਗੇਟ ਖੜਕਾਇਆ ਜਿੱਦਾਂ ਉਹਨੇ ਐਂਟਰ ਹੋਈ ਹੈ, ਕਿਉਂਕਿ ਉਹ ਬੱਚੀ ਤੇ ਸਾਡੀ ਬੱਚੀ ਦੋਨੋਂ ਸਹੇਲੀਆਂ ਸੀਗੀਆਂ ਤੇ ਹਰ ਰੋਜ਼ ਉਹਨਾਂ ਦੀ ਬੱਚੀ ਸਾਡੇ ਘਰ ਜਿੱਦਾਂ ਖੇਲਣ ਆ ਜਾਂਦੀ ਸੀਗੀ ਜਾਂ ਆਹਮਣੇ ਸਾਹਮਣੇ ਸਾਰਿਆਂ ਦਾ ਜਿੰਨੀ ਗਲੀ ਹੈ ਸਾਰਿਆਂ ਦਾ ਆਪਸੀ ਪਰਿਵਾਰਕ ਰਿਲੇਸ਼ਨ ਹੈ, ਜਿੱਦਾਂ ਇੱਕ ਦੂਜੇ ਦੇ ਘਰਾਂ ਵਿੱਚ ਆਉਣ ਜਾਣ ਵਧੀਆ, ਸਾਰੇ ਵਧੀਆ ਬੰਦੇ ਨੇ, ਪੜ੍ਹੇ ਲਿਖੇ, ਲੋਕੈਲਿਟੀ ਅੱਛੀ ਹੈ। ਤੇ ਉਸ ਦਿਨ ਉਹ ਲੜਕੀ ਜਿੱਦਾਂ ਆਈ ਨਹੀਂ, ਉਹ ਆਪਣੀ ਮਾਤਾ ਨਾਲ ਨਾਨਕੇ ਗਈ ਹੋਈ ਸੀਗੀ। ਤੇ ਫਿਰ ਮੰਮੀ ਆਪਣੀ ਨੂੰ ਕਹਿੰਦੇ ਵੀ ਉਹ ਆਈ ਨਹੀਂ ਅੱਜ ਖੇਲਣ, ਤੇ ਕਹਿੰਦੀ ਮੈਂ ਦੇਖ ਕੇ ਆਉਂਦੀ ਹਾਂ ਘਰ ਹੈਗੀ। ਜਦੋਂ ਘਰ ਬੂਹਾ ਖੜਕਾਇਆ, ਦਰਵਾਜ਼ਾ ਖੜਕਾਇਆ ਤੇ ਉਹਦਾ ਫਾਦਰ ਸੀ ਅੰਦਰ, ਤੇ ਉਹਨੂੰ ਪੁੱਛਿਆ ਵੀ ਕਹਿੰਦੇ ਅੰਦਰ ਹੀ ਆ ਉਹ। ਜਦੋਂ ਅੰਦਰ ਹੀ ਆ ਤੇ ਉਹ ਜਦੋਂ ਅੰਦਰ ਲੈ ਗਿਆ ਉਹਨੂੰ ਤੇ ਕੁੰਡਾ ਲਗਾ ਲਿਆ ਨਾਲ ਹੀ। ਤੇ ਉਸ ਤੋਂ ਬਾਅਦ ਤਕਰੀਬਨ 1 ਘੰਟੇ ਤੱਕ ਅਸੀਂ 1.5 ਘੰਟੇ ਤੱਕ ਭਾਲ ਕੀਤੀ, ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਅੰਦਰ ਆਉਂਦੀ ਹੈ ਤੇ ਸਾਰੀ ਗਲੀ ਦੇ ਜਿਹੜੇ ਮੈਂਬਰ ਨੇ ਉਹ ਬਾਹਰ ਹੀ ਨੇ।
ਤੇ ਭਾਬੀ ਜੀ ਹੁਣੇ ਹੈਗੇ ਨੇ, ਸਾਰੇ ਅਸੀਂ ਬਾਹਰ ਖੜ੍ਹੇ ਹਾਂ, ਅੰਦਰ ਨਹੀਂ ਲੈ ਕੇ ਜਾਂਦੇ ਜੀ ਸਾਨੂੰ, ਕਹਿੰਦੇ ਅਸੀਂ ਦੇਖ ਕੇ ਆਉਂਦੇ ਹਾਂ।
ਹੂੰ ਹੂੰ
ਜਿੱਦਾਂ ਪੌਣਾ ਘੰਟਾ ਤਕਰੀਬਨ 40 ਕੁ ਮਿੰਟ, 30-40 ਮਿੰਟ ਅੰਦਰ ਸਮਾਂ ਬਿਤਾ ਕੇ ਤੇ ਕਹਿੰਦੇ ਵੀ ਅਸੀਂ ਦੇਖ ਲਿਆ, ਹੈ ਨਹੀਂ ਬੇਟੀ ਇੱਥੇ, ਜਦ ਕਿ ਸੀਗੀ ਅੰਦਰ ਹੀ।
ਹੂੰ ਹੂੰ। ਨਾਲ ਸੀਗੇ ਤੁਸੀਂ ਉਹਨਾਂ ਦੇ ਜਦੋਂ ਪੁਲਿਸ ਮੁਲਾਜ਼ਮ ਅੰਦਰ ਗਏ, ਤੁਸੀਂ ਨਾਲ ਸੀਗੇ?
ਹਾਂਜੀ, ਨਾਲ ਸੀ, ਬਿਲਕੁਲ ਨਾਲ ਸੀ, ਹਾਂਜੀ ਨਾਲ ਸੀਗੇ। ਹਾਂਜੀ, CCTV ਕੈਮਰੇ ਦੇ ਵਿੱਚ ਅਸੀਂ ਦੇਖ ਰਹੇ ਹਾਂ, ਕੈਮਰਾ ਰਿਕਾਰਡਿੰਗ ਦਿਖਾ ਰਹੇ ਹਾਂ ਕਿ ਇੰਨਾ ਸਮਾਂ ਹੋ ਗਿਆ ਇਹ ਲੜਕੀ ਅੰਦਰ ਆ, ਹੈ ਨਾ, ਤੇ ਬਾਹਰ ਨਹੀਂ ਆਈ, ਤੁਸੀਂ ਦੱਸੋ ਕਿੱਥੇ ਹੈ, ਹੈ ਨਾ, ਤੁਸੀਂ ਜਵਾਬ ਦਿਓ।
ਹੂੰ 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 ਹੂੰ।
ਕਹਿੰਦੇ ਨਹੀਂ ਇੱਥੇ ਹੈ ਨਹੀਂ। ਅਸੀਂ ਉੱਥੇ ਹੀ ਖੜ੍ਹੇ ਰਹੇ।
ਅੱਛਾ।
ਹਾਂਜੀ, ਉੱਥੇ ਹੀ ਖੜ੍ਹੇ ਰਹੇ। ਉਸੇ ਘਰ ਦੇ ਵਿੱਚੋਂ ਅਸੀਂ ਫਿਰ ਜਦੋਂ ਜੱਦੋ ਜਹਿਦ ਕੀਤੀ ਸਾਰੇ ਮੁਹੱਲੇ ਨਾਲ, ਲੜਕੀ ਬਰਾਮਦ ਹੋਈ, ਬਿਨਾਂ ਗੇਟ ਛੱਡੇ, ਬਿਨਾਂ ਕਿਤੇ ਗਏ, ਉੱਥੇ ਹੀ ਲੜਕੀ ਅੰਦਰ ਹੀ ਸੀ।
ਹੂੰ ਹੂੰ। ਕਿੱਦਾਂ ਦੇ ਹਾਲਾਤ ਸੀਗੇ ਜਦੋਂ ਕੁੜੀ ਨੂੰ ਦੇਖਿਆ?
ਹਾਲਾਤ ਬਾਥਰੂਮ ਦੇ ਵਿੱਚ ਉਹਦੀ ਡੈੱਡ ਬੋਡੀ ਪਈ ਸੀ, ਬਾਹਰ ਵਾਲੇ ਬਾਥਰੂਮ ਦੇ ਵਿੱਚ, ਯਾਨੀ ਕਿ ਅੰਦਰ ਤੋਂ ਬਾਅਦ ਕੀ ਹੋ ਸਕਦਾ ਉਹਨੇ ਬੋਡੀ ਨੂੰ ਕਿਤੇ ਲਿਜਾਣ ਦੀ ਕੋਸ਼ਿਸ਼ ਕੀਤੀ ਹੋਏਗੀ, ਜਿੱਦਾਂ ਪਤਾ ਲੱਗਿਆ ਕਿ ਕਿਸੇ ਦੀ ਗੱਡੀ ਮੰਗ ਕੇ ਲਿਆਇਆ।
ਹੂੰ। ਅੱਛਾ।
ਹਾਂ, ਸਾਹਮਣੇ ਕਿਸੇ ਦੀ ਮੈਰਿਜ ਸੀਗੀ, ਉਹਨਾਂ ਦੇ ਬੈੱਡ ਜਿਹੜੇ ਨੇ ਉਹ ਟੈਂਟ ਅਜੇ ਵੀ ਲੱਗਿਆ, ਤੁਸੀਂ ਦੇਖ ਸਕਦੇ ਹੋ, ਹੈ ਨਾ।
ਜੀ ਜੀ ਜੀ।
ਬੈੱਡ ਉਹਨਾਂ ਦੇ ਇਸ ਘਰ 'ਚ ਪਏ ਸੀ। ਵਾਰ ਵਾਰ ਉਹਨਾਂ ਦੇ ਘਰ ਜਾ ਰਿਹਾ ਸੀ, ਕਹਿੰਦਾ ਬੈੱਡ ਚੱਕੋ ਮੈਂ ਗੱਡੀ ਲਾਣੀ, ਬੈੱਡ ਚੱਕੋ ਗੱਡੀ ਲਾਣੀ।
ਹੂੰ
ਬੈੱਡ ਉਹਨਾਂ ਦੇ ਫਟਾਫਟ ਚਕਵਾ ਕੇ ਗੱਡੀ ਨੂੰ ਬੈਕ ਲਗਾਇਆ ਹੋਇਆ ਸੀ ਅੰਦਰ।
ਹੂੰ
ਅਤੇ ਮਤਲਬ ਨੈਚੁਰਲੀ ਗੱਲ ਹੈ, ਉਹ ਜਿਹੜੀ ਬੋਡੀ ਸੀ, ਡੈੱਡ ਬੋਡੀ, ਸਰੀਰ ਸੀ, ਮ੍ਰਿਤਕ ਸਰੀਰ, ਉਹਨੂੰ ਕਿਤੇ ਟਿਕਾਣੇ ਲਿਜਾਣ ਦੀ ਕੋਸ਼ਿਸ਼ ਵਿੱਚ ਸੀਗਾ ਅਤੇ ਕੁਦਰਤੀ ਜਿੱਦਾਂ ਨਿਗਾਹ ਪੈ ਗਈ ਮੁਹੱਲੇ ਵਾਲਿਆਂ ਦੀ, ਅਸੀਂ ਫਿਰ ਉਹਨੂੰ ਫੜਿਆ ਜਾ ਕੇ ਅੰਦਰੋਂ ਔਰ ਸਾਨੂੰ ਦੇਖ ਕੇ ਫਿਰ ਸਾਰਿਆਂ ਨੂੰ ਅਸੀਂ ਡੈੱਡ ਬੋਡੀ ਦੇਖ ਲਈ, ਘਬਰਾ ਗਿਆ ਇੱਕਦਮ, ਫਿਰ ਮਾਫੀਆਂ ਵੀ ਮੰਗਣ ਲੱਗ ਗਿਆ।
ਹੂੰ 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 ਹੂੰ
ਵੈਸੇ ਬਾਕੀ ਜਿਹੜੀ ਕਈ ਗੱਲਾਂ ਜਾਂਚ ਦਾ ਪੱਤਰ ਨੇ, ਹੈ ਨਾ।
ਹੂੰ।
ਹਾਂਜੀ ਹਾਂਜੀ।
ਅੱਛਾ, ਕਿੰਨੀ ਕੁ ਉਮਰ ਹੋਣੀ ਆ ਉਸ ਦਰਿੰਦੇ ਦੀ?
ਉਹਦੀ ਉਹ ਤਾਂ ਹੋਏਗੀ 55 ਸਾਲ ਉਮਰ।
ਹੂੰ। 55 ਸਾਲ।
ਹੂੰ
ਕੀ ਲੱਗਦਾ ਹੈ ਕਿ ਪਹਿਲਾਂ ਕਹਿੰਦੇ ਕਿ ਛੋਟੀ ਉਮਰ ਦੇ ਬੱਚੇ ਇਹ ਚੀਜ਼ ਕਰ ਰਹੇ ਨੇ, ਹੁਣ ਇੰਨੀ ਉਮਰ ਦਾ ਇੱਕ ਆਦਮੀ ਆ ਜੋ ਕਿ ਇੰਨੀ ਕੁ ਦਰਿੰਦਗੀ ਨਾਲ ਇੰਨਾ ਕੁ ਮਰਡਰ ਕਰਤਾ।
ਹੂੰ। ਦੇਖੋ, ਇਹ ਜਿਹੜੇ ਦਰਿੰਦੇ ਹੁੰਦੇ ਨੇ ਸਮਾਜ ਦੇ ਵਿੱਚ, ਮੈਂ ਵੀ ਦੇਖ ਰਿਹਾ ਸੋਸ਼ਲ ਮੀਡੀਆ ਧਰਮ ਨਾਲ ਜੋੜ ਕੇ ਕਈ ਲੋਕ ਦੇਖ ਰਹੇ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਹੈ ਨਾ।
ਬਿਲਕੁਲ। ਹੂੰ।
ਅਤੇ ਨੌਕਰੀ ਦੇ ਕਰਕੇ ਪਹਿਲਾਂ ਉਹਨੇ ਧਰਮ ਧੁਰਮ ਵੀ ਪਰਿਵਰਤਨ ਕਰ ਲਿਆ ਸੀ ਪਹਿਲਾਂ, ਫਿਰ ਕਿਸੇ ਨੂੰ ਇਹਨੂੰ ਨੌਕਰੀ ਨਹੀਂ ਸੀ ਮਿਲ ਰਹੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਇਹਨੇ ਦਾੜਾ ਵਧਾ ਲਿਆ, ਫਿਰ ਗਾਤਰਾ ਪਾ ਲਿਆ, ਜਿਹੜਾ ਡੋਰੀ ਵਾਲਾ ਪ੍ਰਮਾਣਿਤ ਨਹੀਂ ਹੈਗਾ ਸਿੱਖ ਪੰਥ ਵਿੱਚ ਉਹ।
ਅੱਛਾ। ਹੂੰ ਹੂੰ ਹੂੰ।
ਅਤੇ ਹੁਣ ਸਾਨੂੰ ਇਹ ਵੀ ਹੋ ਸਕਦਾ ਵੀ ਕਿਸੇ ਜਾਣ ਬੁੱਝ ਕੇ ਉਹਨੇ ਵੇਸ਼ਭੂਸ਼ਾ ਇੱਦਾਂ ਦੀ ਬਣਾਈ, ਇੱਦਾਂ ਦਾ ਕੰਮ ਕਰਕੇ ਧਰਮ ਨੂੰ ਬਦਨਾਮ ਕਰਨ ਵਾਸਤੇ।
ਅੱਛਾ, ਕਹਿੰਦੇ ਪਹਿਲਾਂ ਉਹ ਸਿੱਖ ਸੀ, ਕ੍ਰਿਸਚੀਅਨ ਸੀਗਾ, ਫਿਰ ਉਸ ਤੋਂ ਬਾਅਦ ਉਹਨੇ ਨੌਕਰੀ ਲੈਣ ਲਈ ਫਿਰ ਉਹ ਸਿੱਖ।
ਇਹ ਤਾਂ ਹੁਣ ਹਾਂ, ਉਹ ਕੋਈ ਉਹਨੇ ਧਰਮ ਪਰਿਵਰਤਨ ਕੀਤੇ ਹੋਏ ਨੇ ਪਹਿਲਾਂ, ਜਿੱਦਾਂ ਇੱਦਾਂ ਆ।
ਜੀ।
ਹਾਂਜੀ, ਧਰਮ ਪਰਿਵਰਤਨ ਉਹਨੇ ਕੀਤੇ ਹੋਏ ਨੇ।
ਹੂੰ
ਔਰ ਇਹ ਵੀ ਸੁਣਨ ਚ ਆਇਆ ਆਪਣੀ ਬੱਚੀ ਨਾਲ ਵੀ ਇੱਦਾਂ ਦੀ ਹਰਕਤਾਂ। ਦੇਖੋ, ਜਿਹੜਾ ਆਪਣੀ ਬੱਚੀ ਨਾਲ ਇੱਦਾਂ ਦੀਆਂ ਹਰਕਤਾਂ ਮਾੜੀ ਨਿਗਾਹ ਨਾਲ ਦੇਖਦਾ ਜਾਂ ਐਡਾ ਵੱਡਾ ਉਹਨੇ ਕੋਈ ਕਰਮ ਕਰਤਾ।
ਹੂੰ
ਉਹ ਇੱਕ ਡਰਾਈਵਰ ਹੈ ਸਕੂਲ ਬੱਸ ਦਾ, ਸਕੂਲ ਦੇ ਵਿੱਚ ਜਿੰਨਾ ਬੱਚਿਆਂ ਨੂੰ ਘਰੋਂ ਸਕੂਲ ਛੱਡ ਰਿਹਾ, ਸਕੂਲੋਂ ਘਰ ਛੱਡ ਰਿਹਾ, ਉਹਨਾਂ ਬਾਰੇ ਉਹਦੀ ਕੀ ਮੈਂਟੈਲਿਟੀ ਹੋਏਗੀ ਜਦੋਂ ਉਹਨਾਂ ਨੂੰ ਦੇਖਦਾ ਹੋਊਗਾ, ਕੀ ਸੋਚਦਾ ਹੋਊਗਾ, ਕਿ ਕਾਮ ਉਹਦੇ ਦਿਮਾਗ 'ਤੇ ਇੰਨਾ ਹਾਵੀ ਹੋ ਗਿਆ ਕਿ ਉਹਨੇ ਆਪਣੀ ਧੀ ਦੀ ਉਮਰ ਦੇ ਬੱਚੇ ਦੇ ਨਾਲ ਇੱਦਾਂ ਕੰਮ ਕਰਤਾ।
ਹੂੰ ਹੂੰ। ਬਿਲਕੁਲ। ਅੱਛਾ ਭਾਜੀ, ਪਹਿਲਾਂ ਕੁਛ ਆਈਡੀਆ ਸੀਗਾ ਵੀ ਇੱਦਾਂ ਇੱਦਾਂ ਹੈਗਾ ਕਿ ਪਹਿਲਾਂ ਕ੍ਰਿਸਚੀਅਨ ਸੀਗਾ ਫਿਰ ਸਿੱਖ ਬਣਿਆ ਹੈ? ਕਿੰਨਾ ਟਾਈਮ ਪਹਿਲਾਂ ਇੱਥੇ ਆ ਕੇ ਵਸਨੀਕ ਹੋਏ?
ਹਾਂਜੀ, ਇੱਥੇ ਤਾਂ ਉਹਨੂੰ ਜਿੱਦਾਂ 3-4 ਸਾਲ ਹੋ ਗਏ ਹੋਣਗੇ, ਜਿੱਦਾਂ 4-5 ਸਾਲ ਹੋ ਗਏ।
ਅੱਛਾ।
ਅਸੀਂ ਤਾਂ ਬਾਅਦ 'ਚ ਆਏ ਹਾਂ ਇੱਥੇ, ਸਾਨੂੰ ਤਾਂ ਸਾਲ ਕੀ ਹੋਇਆ ਇੱਥੇ, 1.5 ਸਾਲ।
ਹੂੰ। ਸਾਲ ਹੀ ਹੋਇਆ।
ਹਾਂ, ਉਹ ਪਹਿਲੇ ਦਾ ਆ ਇੱਥੇ।
ਅੱਛਾ। ਤੇ ਪਹਿਲਾਂ ਮਤਲਬ ਕਿ ਤੁਸੀਂ ਦੱਸੋਗੇ ਕਿ ਕਿਸ ਤਰੀਕੇ ਨਾਲ ਆਪਾਂ ਕਹਿੰਦੇ ਆ ਨਾ ਕਿ ਸਾਰਿਆਂ ਦਾ ਗਲੀ ਦੇ ਵਿੱਚ ਪਤਾ ਹੁੰਦਾ, ਪਹਿਲਾਂ ਕੁਛ ਆਈਡੀਆ ਸੀਗਾ?
ਹਾਂਜੀ ਹਾਂਜੀ। ਨਹੀਂ, ਸਾਨੂੰ ਇਸ ਬਾਰੇ ਕੀ ਆਈਡੀਆ ਸੀਗਾ, ਅਸੀਂ ਤਾਂ ਆਪ ਇੱਥੇ, ਕਿਉਂਕਿ ਪਹਿਲੋਂ ਸਾਡਾ ਜਿਹੜਾ ਪਰਿਵਾਰ ਸਾਰਾ ਉਹ ਨੇੜੇ ਹੀ ਗੁਰੂ ਅਰਜਨ ਦੇਵ ਨਗਰ ਹੈ ਬਸਤੀ ਮਿੱਠੂ ਵਿੱਚ, ਉੱਥੇ ਰਹਿੰਦੇ ਹੁੰਦੇ ਸੀਗੇ। ਤੇ ਇਹਨਾਂ ਦਾ ਜਿਹੜਾ ਪਿਛੋਕੜ ਆ, ਹੁਣ ਅਸੀਂ ਪਤਾ ਕੀਤਾ, ਇਹਨਾਂ ਦੇ ਦਾਦੇ ਪਹਿਲਾਂ ਇਸ ਇਲਾਕੇ ਦੇ, ਫਿਰ ਹਰਬੰਸ ਨਗਰ ਚਲੇ ਗਏ, ਫਿਰ ਹੁਣ ਉੱਠ ਕੇ ਇੱਥੇ ਆਏ ਤੀਜੀ ਜਗ੍ਹਾ ਤੇ। ਇਸ ਤਰ੍ਹਾਂ ਆ, ਸਾਡਾ ਕੋਈ ਇਹਨਾਂ ਨਾਲ ਤਾਲਮੇਲ ਇੰਨਾ ਹੈ ਨਹੀਂ ਸੀ ਪਹਿਲਾਂ ਬਹੁਤਾ, ਗਵਾਂਢ ਹੀ ਸੀਗੇ।
ਅੱਛਾ, ਜਿਹੜੀ ਆਪ ਅੱਛਾ, ਆਪਦੀ ਧੀ ਨਾਲ ਵੀ ਇੰਨਾ ਕੁਛ ਉਹਨੇ ਕੀਤਾ ਹੈ, ਪਹਿਲਾਂ ਪਤਾ ਸੀਗਾ ਉਸ ਬਾਰੇ ਕੀ ਹੈ?
ਨਹੀਂ, ਸਾਨੂੰ ਨਹੀਂ ਇਸ ਬਾਰੇ ਪਤਾ ਸੀ। ਹੁਣ ਘਰਾਂ ਵਿੱਚ ਕਈ ਇੱਦਾਂ ਦੇ ਇੰਸੀਡੈਂਟ ਹੋ ਜਾਂਦੇ ਆ, ਬਟ ਉਹ ਘਰਾਂ ਦੀਆਂ ਗੱਲਾਂ ਘਰਾਂ ਵਿੱਚ ਹੀ ਕਈ ਵਾਰੀ ਦੱਬ ਦਿੱਤੀਆਂ ਜਾਂਦੀਆਂ ਨੇ।
ਹੂੰ
ਹੁਣ ਗੱਲਾਂ ਨਿਕਲ ਰਹੀਆਂ ਲੋਕਾਂ ਕੋਲ, ਜਿੱਦਾਂ ਦੱਸਦੇ ਪਏ ਆਂਢ ਗੁਆਂਢ ਰਿਸ਼ਤੇਦਾਰ ਉਹਨਾਂ ਦੇ, ਜਾਂ ਜਿਹੜੇ ਮਿਲਦੇ ਵਰਤਦੇ ਹੋਣਗੇ, ਜਾਂ ਲੋਕਾਂ 'ਚ ਗੱਲ ਫੈਲੀ ਹੁੰਦੀ ਹੈ, ਅਤੇ ਉਹ ਹੁਣ ਗੱਲਾਂ ਹੀ ਸੁਣਨ 'ਚ ਆ ਰਹੀਆਂ ਨੇ।
ਹੂੰ ਹੂੰ ਜੀ, ਅੱਛਾ।
ਦੇਖੋ, ਇਸ ਤੋਂ ਵੱਡਾ ਦੁੱਖ ਹੋਰ ਕਿਹੜਾ ਹੋ ਸਕਦਾ ਹੈ ਨਾ, ਜਿਸ ਮਾਂ ਨੇ ਆਪਣੀ ਧੀ ਨੂੰ ਜਨਮ ਦਿੱਤਾ, ਉਹਨੂੰ ਪੜ੍ਹਾਇਆ ਲਿਖਾਇਆ, ਫਿਰ ਉਹਨੇ ਹੁਣ ਵੱਡੇ ਹੋਣਾ ਸੀ, ਫਿਰ ਉਹਦੇ ਵਿਆਹ ਸ਼ਾਦੀ ਹੋਣੇ ਸੀ।
ਹਾਂ। ਹੂੰ ਹੂੰ
ਜੋ ਵਿਆਹ ਸ਼ਾਦੀ ਉਦੋਂ ਹੋਣੀ ਸੀ, ਜੋ ਉਹਦੇ ਮਹਿੰਦੀ ਲੱਗਣੀ ਸੀ, ਜੋ ਉਹਦੇ ਬਿੰਦੀ ਲੱਗਣੀ ਸੀ, ਉਹ ਸਾਰਾ ਕੁਛ ਉਹਨੇ ਉਸ ਲਾਸ਼ ਨਾਲ ਕੀਤਾ, ਉਸ ਡੈੱਡ ਬੋਡੀ ਨਾਲ ਕੀਤਾ ਬੱਚੀ ਦੀ। ਉਹਦੀ ਮਾਂ 'ਤੇ ਕੀ ਬੀਤੀ ਹੋਏਗੀ, ਇਸ ਬਾਰੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਆਪਾਂ ਸਾਰੇ ਬੱਚਿਆਂ ਵਾਲੇ ਹਾਂ।
ਤੁਸੀਂ ਬਿਲਕੁਲ, ਚਾਚੇ ਕਹਿੰਦੇ ਬਹੁਤ ਜ਼ਿਆਦਾ ਜਿਹੜੇ ਪਿਆਰ ਕਰਦੇ, ਲਾਡਲੀ ਹੁੰਦੀਆਂ ਨੇ ਭਤੀਜੀਆਂ। ਜਦੋਂ ਡੈੱਡ ਬੋਡੀ ਦੇਖੀ ਸੀ, ਕੀ ਬੀਤੀ ਸੀਗੀ ਕਿ ਸੋਚਿਆ ਸੀ?
ਉਹ ਬੱਚੀ ਇੰਨੀ ਜ਼ਿਆਦਾ ਮਿਲਾਪੜੀ ਸੀ ਨਾ, ਇੰਨੀ ਜ਼ਿਆਦਾ ਮਿਲਾਪੜੀ ਸੀ, ਤੁਸੀਂ ਯਕੀਨ ਜਾਣਿਓ, ਸਾਰੀ ਗਲੀ ਜਿੰਨੀ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀ ਗਲੀ ਦੇ ਸਾਰੇ ਮੈਂਬਰ ਪਰਿਵਾਰ ਦੇ ਬਾਹਰ ਸੀ ਔਰ ਸਾਰੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਰਹੇ ਸੀ।
ਹੂੰ ਹੂੰ ਹੂੰ
ਉਹਨਾਂ ਨੂੰ ਇੱਦਾਂ ਲੱਗ ਰਿਹਾ ਸਾਡੇ ਪਰਿਵਾਰ ਦਾ ਮੈਂਬਰ ਗਿਆ, ਇੰਨੀ ਮਿਲਾਪੜੀ ਸੀ ਉਹ।
ਹੂੰ
ਯਾਨੀ ਕਿ ਗਲੀ ਵਿੱਚ ਜਿੱਦਾਂ ਆਉਣਾ, ਉਹਨਾਂ ਦੇ ਬੱਚੇ ਸਾਡੇ ਘਰ ਆਉਣੇ, ਖੇਲਣਾ, ਅਤੇ ਮਤਲਬ ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਸਾਰੇ ਪਰਿਵਾਰ ਦੇ ਮੈਂਬਰ ਹੀ ਬਣੀ ਹੋਈ ਸੀ, ਇੰਨੀ ਮਿਲਾਪੜੀ ਸੀ। ਜਿੱਦਾਂ ਤੁਹਾਨੂੰ ਮਿਲਣ ਨੂੰ ਫਸਟ ਟਾਈਮ ਮਿਲੀ ਨਾ, ਤੁਹਾਨੂੰ ਇੱਦਾਂ ਨਹੀਂ ਲੱਗਣਾ ਫਸਟ ਟਾਈਮ ਮਿਲੀ ਹੈ, ਇੰਨੀ ਮਿਲਾਪੜੀ ਸੀ ਉਹ, ਇੰਨਾ ਪਿਆਰ ਨਾਲ ਹਰ ਇੱਕ ਨਾਲ ਵਧੀਆ ਹੱਸ ਕੇ ਹੱਸਦੇ ਹੀ ਰਹਿਣਾ ਉਹਨੇ, ਗੁੱਸਾ ਤਾਂ ਕਦੇ ਉਹਨੇ ਦੇਖਿਆ ਹੀ ਨਹੀਂ ਸੀ ਅਸੀਂ ਕਦੀ।
ਹੂੰ ਕਿਹੜੀ ਕਲਾਸ 'ਚ ਹਾਦਸਾ ਹੋਇਆ ਹੈ?
ਦੇਖੋ, ਸਮਾਜ ਹੁਣ ਇਸ ਗੱਲ ਤੋਂ ਡਰ ਰਿਹਾ ਕਿ ਹੁਣ ਧੀਆਂ ਨੂੰ ਅਸੀਂ ਕਿਸ ਤਰ੍ਹਾਂ ਆਂਢ ਗੁਆਂਢ ਜਾਂ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਸਕੂਲ ਵਿੱਚ ਸਕੂਲ ਭੇਜਣ ਜਾਂ ਟਿਊਸ਼ਨ ਭੇਜਦੇ, ਤੇ ਉਹ ਡਰਿਆ ਹੋਇਆ ਸਮਾਜ ਸਾਰਾ ਕਿ ਐਡਾ ਵੱਡਾ ਜੋ ਇਹ ਕੇਸ ਹੋ ਗਿਆ ਕਿ ਸਾਡੇ ਬੱਚਿਆਂ ਨਾਲ ਵੀ ਇੱਦਾਂ ਹੋ ਸਕਦਾ।
ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਲੋਕ ਬੇਟੀਆਂ ਨੂੰ ਆਪਣੇ ਨੂੰ ਕਿਵੇਂ ਪੜ੍ਹਾਉਣਗੇ, ਕਿਵੇਂ ਆਪਣੇ ਪੈਰਾਂ 'ਤੇ ਖੜ੍ਹਾ ਕਰਨਗੇ।
ਹੂੰ ਬਿਲਕੁਲ।
ਪੂਰਾ ਸਮਾਜ, ਪੂਰਾ ਦੇਸ਼ ਇਸ ਵੇਲੇ ਚਿੰਤਾ ਵਿੱਚ ਆ, ਚਿੰਤਾ ਵਿੱਚ ਆ ਪੂਰਾ ਦੇਸ਼।
ਹੂੰ ਜੀ, ਅੱਛਾ, ਲੱਗਦਾ ਕੁੜੀਆਂ ਅੱਜ ਦੇ ਟਾਈਮ ਕਿੱਥੇ ਸੇਫ ਹੈਗੀਆਂ ਨੇ?
ਲੜਕੀਆਂ ਅੱਜ ਕੱਲ੍ਹ ਆਪਣੇ ਘਰ ਦੇ ਵਿੱਚ ਹੀ ਸੇਫ ਨੇ ਜਾਂ ਆਪਣੇ ਮਾਂ-ਬਾਪ ਦੇ ਸਾਹਮਣੇ ਸੇਫ ਨੇ, ਮਾਂ ਦੀ ਬੁੱਕਲ ਵਿੱਚ ਸੇਫ ਨੇ।
ਹੂੰ ਹੂੰ
ਸਮਾਜ ਦੇ ਵਿੱਚ ਬਾਹਰ ਜਿੱਦਾਂ ਅਸੀਂ ਕਹਿੰਦੇ ਕਿ ਇੱਦਾਂ ਦਾ ਹੀ ਸਮਾਜ ਸਿਰਜ ਦੇਣਾ ਕਿ ਕਿਤੇ ਰਾਤ ਬਰਾਤੇ ਵੀ ਲੜਕੀਆਂ ਬਾਹਰ ਅੰਦਰ ਆ ਜਾ ਸਕਦੀਆਂ ਨੇ, ਜਾਂ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਦੀ ਅਸੀਂ ਕਲਪਨਾ ਕਰਦੇ ਹਾਂ ਜਾਂ ਬੇਗਮਪੁਰਾ ਰਾਜ ਦੀ ਅਸੀਂ ਕਲਪਨਾ ਕਰਦੇ ਹਾਂ, ਇਹੋ ਜਿਹੇ ਦਰਿੰਦਿਆਂ ਦੇ ਵਰਗਿਆਂ ਦੇ ਜਿੱਥੋਂ ਤੱਕ ਸਮਾਜ 'ਚ ਰਹਿੰਦੇ ਆ, ਅਤੇ ਇਹੋ ਜਿਹਾ ਸਮਾਜ ਕਿਵੇਂ ਸਿਰਜਿਆ ਜਾ ਸਕਦਾ?
ਹੂੰ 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 ਹੂੰ
ਉਹ ਕੈਸਾ ਰਾਜ ਹੋਏਗਾ ਮਹਾਰਾਜਾ ਰਣਜੀਤ ਸਿੰਘ ਦਾ, ਜਿਸ ਵੇਲੇ ਉਹਨਾਂ ਦੇ ਰਾਜ 'ਚ ਇੱਕ ਵੀ ਹਿੰਸਾ ਨਹੀਂ ਹੋਈ ਅਤੇ ਇੱਕ ਵੀ ਫਾਂਸੀ ਨਹੀਂ ਹੋਈ, ਹੈ ਨਾ?
ਬਿਲਕੁਲ। ਹੂੰ ਬਿਲਕੁਲ।
ਕੈਸਾ ਸਮਾਜ ਹੋਏਗਾ, ਕਿਸ ਤਰੀਕੇ ਨਾਲ ਸਿਰਜਿਆ ਹੋਏਗਾ ਉਹਨਾਂ ਨੇ।
ਹੂੰ
ਅਤੇ ਸਾਡੇ ਸਮਾਜ ਨੂੰ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਨਹੀਂ, ਕਿਉਂਕਿ ਹੁਣ ਜੇ ਦੇਖੋ ਕ੍ਰਾਈਮ ਤਾਂ ਹਰ ਜਗ੍ਹਾ ਹੈਗਾ, ਕਿਤੇ ਵੱਧ ਆ, ਕਿਤੇ ਘੱਟ ਆ, ਹੈਂ।
ਹੂੰ
ਪਾਪੀ ਲੋਕ ਪਹਿਲੋਂ ਵੀ ਸੀ, ਅੱਜ ਕੱਲ੍ਹ ਥੋੜ੍ਹੇ ਵੱਧ ਨੇ, ਕਿਤੇ ਘੱਟ ਨੇ, ਕਿਤੇ ਵੱਧ ਨੇ, ਹੈ ਨਾ।
ਹੂੰ ਜੀ।
ਹਰ ਸਮਾਜ ਵਿੱਚ, ਹਰ ਧਰਮ ਵਿੱਚ, ਹਰ ਦੇਸ਼ ਵਿੱਚ ਹਨ।
ਹੂੰ
ਪਰ ਬਾਹਰਲੇ ਦੇਸ਼ਾਂ ਵਿੱਚ ਤੁਸੀਂ ਦੇਖਦੇ ਹੋ ਕਿ ਲੜਕੀਆਂ ਮਤਲਬ ਕਿ ਇਕੱਲੀਆਂ ਵੀ ਰਾਤ ਤੁਰੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਕੋਈ ਇੱਦਾਂ ਮਾੜੀ ਨਿਗਾਹ ਨਾਲ ਦੇਖ ਵੀ ਨਹੀਂ ਸਕਦਾ। ਕਾਨੂੰਨ ਇੰਨਾ ਸਖਤ ਆ ਉੱਥੇ, ਇੰਨਾ ਕਾਨੂੰਨ ਸਖਤ ਆ ਵੀ ਅਸੀਂ ਜਸਟ ਲੰਘ ਗਏ ਹਾਂ ਤਾਂ ਕੋਈ ਗੱਲ ਨਹੀਂ, ਉੱਥੇ 1-2 ਮਿੰਟ, 1 ਮਿੰਟ, ਅੱਧਾ ਮਿੰਟ ਕਿਸੇ ਨੇ ਅੱਖ ਭਰ ਕੇ ਦੇਖ ਲਿਆ ਅਤੇ ਉਹਦੀ ਕੰਪਲੇਂਟ ਆ, ਉਹਦੀ ਸਜ਼ਾ ਆ।
ਬਿਲਕੁਲ। ਹੂੰ
ਅਰਬ ਕੰਟਰੀਆਂ ਦੇ ਵਿੱਚ ਐਸਾ ਕਾਨੂੰਨ ਆ, ਜੇ ਕੋਈ ਇੱਦਾਂ ਦੀ ਗਲਤੀ ਕਰਦਾ ਆ, ਪਾਪ ਕਰਦਾ ਆ, ਉਹਨੂੰ ਚੌਂਕ ਦੇ ਵਿੱਚ ਕ੍ਰੇਨ ਨਾਲ ਟੰਗ ਕੇ ਜਾਂ ਵੱਟੇ ਮਾਰ ਮਾਰ ਕੇ ਇਸ ਤਰੀਕੇ ਦੀ ਸਜ਼ਾ ਦਿੱਤੀ ਜਾਂਦੀ ਹੈ।
ਹੂੰ ਹੂੰ ਚਾਹੁੰਦੇ ਹੋ ਕਿ ਆਪਣੇ ਦੇਸ਼ ਦੇ ਵਿੱਚ ਵੀ ਇਸ ਤਰ੍ਹਾਂ ਦਾ ਕਾਨੂੰਨ?
ਬਿਲਕੁਲ ਚਾਹੁੰਦੇ ਹਾਂ ਜੀ। ਮੈਂ ਇਹੀ ਗੱਲ ਕੀਤੀ ਅੱਜ ਉੱਥੇ ਗੁਰਦੁਆਰਾ ਸਾਹਿਬ ਵੀ, ਵੀ ਇਹੋ ਜਿਹੇ ਕੇਸਾਂ ਦੇ ਵਿੱਚ ਜਿਨ੍ਹਾਂ ਨੇ ਬੱਚਿਆਂ ਨਾਲ ਰੇਪ ਕਰਕੇ ਕਤਲ ਕੀਤੇ, ਉਹਨਾਂ ਕੇਸਾਂ ਦੇ ਵਿੱਚ 560 ਬੰਦਿਆਂ ਨੂੰ ਭਾਰਤ ਸਰਕਾਰ ਵਿੱਚ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ।
ਹੂੰ ਹੂੰ ਜੀ।
ਪਰ ਮਿਲੀ ਕਿੰਨਿਆਂ ਨੂੰ ਫਾਂਸੀ? ਸਿਰਫ ਇੱਕ ਨੂੰ। ਲੋਅਰ ਕੋਰਟ, ਸੈਸ਼ਨ ਕੋਰਟ ਜੋ ਹੈ, ਉਹ ਫਾਂਸੀ ਦੀ ਸਜ਼ਾ ਦੇ ਦਿੰਦੇ ਆ, ਪਰ ਉਹ ਜਦੋਂ ਬੰਦਾ ਹਾਈ ਕੋਰਟ ਜਾਂਦਾ, ਸੁਪਰੀਮ ਕੋਰਟ ਜਾਂਦਾ, ਤੇ ਉਹ ਸਜ਼ਾ ਉਮਰ ਕੈਦ 'ਚ ਬਦਲ ਜਾਂਦੀ ਹੈ।
ਹੂੰ ਜੀ।
ਇਹਨਾਂ ਲੋਕਾਂ ਨੂੰ ਜੇ ਫਾਂਸੀ ਹੋਏਗੀ, ਸਖਤ ਸਜ਼ਾਵਾਂ ਹੋਣਗੇ, ਤਾਂ ਹੀ ਲੋਕ ਡਰਨਗੇ।
ਬਿਲਕੁਲ।
ਜੇ ਕਾਨੂੰਨ ਢਿੱਲਾ ਹੋਏਗਾ, ਇਹ ਲੋਕ ਬਚਦੇ ਰਹਿਣਗੇ। ਤੇ
ਕਰਦੇ ਵਾਹਿਗੁਰੂ ਦਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਇੰਨੀ ਜ਼ਿਆਦਾ ਦੁੱਖ ਦੀ ਘੜੀ ਦੇ ਵਿੱਚ ਇੱਥੇ ਪਹੁੰਚੇ ਹੋ, ਕੀ ਲੱਗਦਾ ਹੈ ਕਿ ਇਨਸਾਨੀਅਤ ਦੇ ਇਨਸਾਨ ਦੇ ਵਿੱਚ ਇਨਸਾਨੀਅਤ ਹੈਗੀ ਹੈ ਕਿ ਨਹੀਂ ਹੈਗੀ ਇੰਨੀ ਦੰਦੀ?
ਜਿਸ ਹਿਸਾਬ ਨਾਲ ਤਾਂ ਜੋ ਹੋਇਆ ਆ, ਉਸ ਹਿਸਾਬ ਨਾਲ ਤਾਂ ਲੱਗਦਾ ਨਹੀਂ ਵੀ ਜਿਹੜੇ ਆਲੇ ਦੁਆਲੇ ਖੜੇ ਉਹਨਾਂ 'ਚ ਵੀ ਨਹੀਂ ਇਨਸਾਨੀਅਤ ਹੈਗੀ।
ਬਿਲਕੁਲ।
ਜਿਨ੍ਹਾਂ ਨੇ ਆਪਣੀ ਅੱਖੀਂ ਸਾਰਾ ਕੁਝ ਮੰਜ਼ਰ ਦੇਖਿਆ, ਉਹਨੂੰ ਤਾਂ ਮੌਕੇ 'ਤੇ ਹੀ ਸਜ਼ਾ ਦੇ ਦੇਣੀ ਚਾਹੀਦੀ ਸੀ। ਅਸੀਂ ਤਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਿਨ੍ਹਾਂ ਦੇ ਜਥੇਦਾਰ ਬਾਬਾ ਮਾਨ ਸਿੰਘ ਜੀ 96 ਕਰੋੜੀ, ਉਹਨਾਂ ਵੱਲੋਂ ਅਸੀਂ ਹਾਜ਼ਰੀ ਲਵਾਉਣ ਆਏ ਹਾਂ।
ਹੂੰ
ਬੜੀ ਦੁੱਖ ਦੀ ਘੜੀ ਆ। ਅਸੀਂ ਵੈਸੇ ਇੱਥੇ ਕੋਈ ਸਿਆਸਤ ਕਰਨ ਨਹੀਂ ਸੀ ਆਏ, ਨਾ ਕੋਈ ਆਪਾਂ ਬਿਆਨ ਦੇਣ ਆਏ ਹਾਂ। ਅਸੀਂ ਤਾਂ ਆਪ ਉਹਨਾਂ ਤੋਂ ਨਫ਼ਰਤ ਕਰ ਰਹੇ ਹਾਂ ਜਿਹੜੇ ਬੰਦੇ ਇੱਥੇ ਆ ਕੇ ਸਿਆਸਤ ਕਰ ਰਹੇ ਆ, ਸਿਆਸਤ ਵਾਲੇ ਬਿਆਨ ਦੇ ਰਹੇ ਆ। ਜਿਹੜਾ ਬੰਦਾ ਗਲਤ ਕੰਮ ਕਰਦਾ ਨਾ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਨਾ ਉਹ ਸਿੱਖ ਨਾ ਉਹ ਮੁਸਲਮਾਨ।
ਬਿਲਕੁਲ।
ਉਹਦਾ ਸਿਰਫ ਕਰਮ ਹੁੰਦਾ ਪਾਪ ਕਰਨਾ।
ਪਾਪ।
ਸਿਰਫ ਉਹ ਇਹ ਆ, ਉਹ ਕਿਸੇ ਵੀ ਭੇਖ 'ਚ ਕਰ ਸਕਦਾ, ਉਹ ਕਿਸੇ ਦਾ ਵੀ ਭੇਖ ਬਣਾ ਸਕਦਾ।
ਜੀ।
ਜਿਹਨੇ ਸੋਚ ਹੀ ਲਿਆ ਵੀ ਮੈਂ ਗਲਤ ਕੰਮ ਕਰਨਾ, ਉਹ ਕਿਸੇ ਦੇ ਭੇਖ 'ਚ ਵੀ ਹੋ ਸਕਦਾ।
ਪਰ ਹਮੇਸ਼ਾ ਬਾਬਾ ਜੀ, ਹਮੇਸ਼ਾ ਹੀ ਆਪਾਂ ਦੇਖਦੇ ਹਾਂ, ਜਾਂ ਭਾਵੇਂ ਪੋਲੀਟੀਕਲ ਹੋਵੇ ਭਾਵੇਂ ਨਾਰਮਲ ਹੋਵੇ, ਧਰਮਾਂ ਦੇ ਆਧਾਰ 'ਤੇ ਹੀ ਕਿਉਂ ਲੋਕਾਂ ਦੇ ਵਿੱਚ ਜਿਹੜੀ ਹੈ ਲੜਾਈ ਕਰਾਈ ਜਾਂਦੀ ਹੈ, ਜਾਂ ਫਿਰ ਧਰਮਾਂ ਦੇ ਆਧਾਰ 'ਤੇ ਹੀ ਕਿਉਂ ਹਮੇਸ਼ਾ ਹੀ ਅੱਗੇ ਲੜਾਈ ਨੂੰ ਅੱਗੇ ਵਧਾਇਆ ਜਾਂਦਾ ਹੈ ਜਾਂ ਵੰਡਿਆ ਜਾਂਦਾ ਹੈ?
ਕੁਝ ਨਹੀਂ, ਇਹ ਥੋੜ੍ਹੇ ਜਿਹੇ ਬੰਦੇ ਆ ਜਿਹੜੇ ਆ ਕੇ ਇੱਦਾਂ ਦੀਆਂ ਸਿਆਸਤਾਂ ਕਰਦੇ ਆ। ਅਸੀਂ ਵੀ ਆਏ ਆ, ਅਸੀਂ ਆ ਕੇ ਕਿਸੇ ਮੰਤਰੀ ਤੇ ਜਾਂ ਕਿਸੇ ਪੁਲਿਸ ਵਾਲੇ ਨੂੰ, ਹੁਣ ਆਪਾਂ ਕਹੀਏ ਪੁਲਿਸ ਵਾਲਾ ਗਲਤ, ਕਿੰਨੇ ਕ੍ਰਾਈਮ, ਇਕੱਲੀ ਇਹੀ ਕੁੜੀ ਨਾਲ ਕ੍ਰਾਈਮ ਨਹੀਂ ਹੋ ਰਿਹਾ।
ਜੀ। ਹੂੰ
ਤੁਸੀਂ ਕਢਾ ਕੇ ਦੇਖੋ ਰਿਕਾਰਡ, ਰੋਜ਼ ਇੱਕ ਦੋ ਬਲਾਤਕਾਰ, ਤਿੰਨ ਬਲਾਤਕਾਰ ਹੋ ਰਹੇ ਆ।
ਬਿਲਕੁਲ। ਜੀ।
ਬਸ ਕੁਛ ਹਾਈਲਾਈਟ ਹੋ ਗਏ, ਕੁਛ ਦੱਬੇ ਰਹਿ ਗਏ, ਕਈਆਂ ਦੀ ਤਾਂ ਸੁਣਵਾਈ ਨਹੀਂ ਹੁੰਦੀ ਕਈ ਵਾਰੀ।
ਹੂੰ ਜੀ। ਬਿਲਕੁਲ।
ਠੀਕ ਆ, ਇਸ ਕਰਕੇ ਸੈਂਟਰ ਗੌਰਮੈਂਟ ਨੂੰ ਤੇ ਪੰਜਾਬ ਗੌਰਮੈਂਟ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਵੀ ਜਦੋਂ ਇਹ ਆਇਆ ਉਦੋਂ ਹੀ ਇਹਨਾਂ ਨੂੰ ਫਾਂਸੀ।
ਹੂੰ
ਹੁਣ ਕਹਿੰਦੇ ਆ ਕਈ ਬੰਦੇ ਕਹਿ ਰਹੇ ਵੀ ਸਿੱਖ ਧਰਮ ਦੇ, ਅਸੀਂ ਤਾਂ ਕਹਿੰਦੇ ਬਾਬਾ ਜੀ ਸਾਨੂੰ ਦੇ ਦਿਓ, ਅਸੀਂ ਆਪ ਸਜ਼ਾ ਦੇ ਲੈਂਦੇ ਹਾਂ।
ਅੱਛਾ, ਜਦੋਂ ਬਾਰ-ਬਾਰ ਇਸ ਚੀਜ਼ ਨੂੰ ਹਾਈਪ ਕੀਤਾ ਜਾ ਰਿਹਾ ਹੈ, ਇਸ ਚੀਜ਼ ਨੂੰ ਹਾਈਲਾਈਟ ਕੀਤਾ ਜਾ ਰਿਹਾ ਕਿ ਸਿੱਖ ਧਰਮ ਦੇ ਆ, ਸਿੱਖ ਧਰਮ ਦੇ, ਤੁਹਾਡਾ ਖੂਨ ਖੋਲਦਾ ਹੈ ਕਿ ਇਸ ਤਰੀਕੇ ਨਾਲ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ?
ਨਹੀਂ ਬਾਬਾ ਜੀ, ਖੂਨ ਇਸ ਜਿਹੜਾ ਦੇਖੋ ਜੀ, ਜਿਹਨੇ ਗਲਤੀ ਕੀਤੀ ਆ, ਅਸੀਂ ਤਾਂ ਕਹਿੰਦੇ ਵੀ ਉਹਨੂੰ ਲਿਆਓ, ਉਹਨੂੰ ਚੌਂਕ ਦੇ ਵਿੱਚ ਸਾਡੇ ਹੱਥੋਂ ਮਰਵਾ ਦਿਓ। ਉਹ ਸਾਡਾ ਥੋੜ੍ਹੀ, ਜਿਹਨੇ ਗਲਤ ਕੰਮ ਕਰਦਾ ਉਹ ਕਿਸੇ ਦਾ ਵੀ ਨਹੀਂ ਹੈਗਾ। ਅੱਗੇ ਪਿੱਛੇ ਜੇ ਪ੍ਰਵਾਸੀ ਨੇ ਕੀਤੇ, ਉਦੋਂ ਵੀ ਆਪਾਂ ਬਿਆਨ ਦਿੱਤੇ ਸੀਗੇ ਵੀ ਗਲਤ ਕੰਮ ਕਰਨ ਵਾਲੇ ਦਾ ਕੋਈ ਧਰਮ ਨਹੀਂ ਹੈਗਾ।
ਜੀ, ਜਦੋਂ ਪ੍ਰਵਾਸੀ ਦੀ ਗੱਲ ਹੋ ਰਹੀ ਹੈ, ਪਹਿਲਾਂ ਬਹੁਤ ਜ਼ਿਆਦਾ ਕੁੱਟਮਾਰ ਵੀ ਕੀਤੀ ਗਈ ਹੈ, ਉਹਨਾਂ ਨੂੰ ਭਜਾਇਆ ਵੀ ਗਿਆ ਹੈ, ਠੀਕ ਹੈ। ਮਤਲਬ ਕਿ ਰੇਲਵੇ ਸਟੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਪੂਰੀ ਭਗਦੜ ਜਿਹੜੀ ਮੱਚੀ ਹੋਈ ਸੀ। ਹੁਣ ਜੇ ਪੰਜਾਬੀ ਨੇ ਕੀਤਾ, ਹੁਣ ਸੇਮ ਇਹੀ ਚੀਜ਼ ਰਿਪੀਟ ਹੋਊਗੀ?
ਬਿਲਕੁਲ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਅਸੀਂ ਤਾਂ ਕਹਿੰਦੇ ਵੀ ਇਦਾਂ ਦੇ ਬੰਦਿਆਂ ਨੂੰ ਜੇ ਕਿਤੇ ਬੈਠੇ ਆ, ਸਾਡੇ ਨਾਲ ਕੰਟੈਕਟ ਕਰਨ। ਜੇ ਕਿਸੇ ਦੀ ਨਹੀਂ ਵੀ ਸੁਣਵਾਈ ਹੋ ਰਹੀ, ਅਸੀਂ ਨਾਲ ਜਾ ਕੇ ਇਹ ਕੰਮ ਕਰਦੇ ਹਾਂ।
ਪਰਿਵਾਰ ਦੇ ਨਾਲ ਖੜੇ ਹੋ, ਕਿੰਨਾ ਕੁ ਸਹਿਯੋਗ ਹੈ ਤੁਹਾਡਾ?
ਬਾਬਾ ਜੀ, ਅਸੀਂ ਤਾਂ ਉਹਨਾਂ ਨੂੰ ਬੇਨਤੀ ਲਾ ਆਏ ਆ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਨੂੰ ਤੁਸੀਂ ਯਾਦ ਕਰੋਗੇ, ਅਸੀਂ ਨੰਬਰ ਦੇ ਆਏ ਆ। ਪਰ ਅਸੀਂ ਕਿਹਾ ਵੀ ਚਲੋ ਦੋ ਚਾਰ ਗੱਲਾਂ ਕਰਨੀਆਂ ਜ਼ਰੂਰੀ ਆ ਟੀਵੀ ਤੇ। ਸਿਆਸਤ ਨਾ ਕਰੋ, ਕੋਈ ਵੀ ਆ ਕੇ ਜੋ ਪੁਲਿਸ ਦਾ ਕੰਮ ਆ ਉਹਨੂੰ ਪੁਲਿਸ ਨੂੰ ਕਰਨ ਦਿਓ, ਜੋ ਰਾਜਨੀਤਿਕ ਕਰ ਸਕਦੇ ਆ ਉਸ ਪਰਿਵਾਰ ਵਾਸਤੇ ਉਹ ਕਰਨ, ਜੋ ਜਥੇਬੰਦੀਆਂ ਕਰ ਸਕਦੀਆਂ ਜਥੇਬੰਦੀਆਂ ਕਰਨ।
ਜੀ।
ਕੱਲਾ ਇਹਨਾਂ ਵਾਸਤੇ ਨਹੀਂ, ਹੋਰ ਵੀ ਧੀਆਂ ਭੈਣਾਂ ਬੜੀਆਂ ਧੱਕੇ ਖਾ ਰਹੀਆਂ ਆ, ਉਹਨਾਂ ਵਾਸਤੇ ਵੀ ਸਾਰਾ ਕੁਝ ਕਰੋ।
ਜੀ ਬਾਬਾ ਜੀ, ਇੱਕ ਗੱਲ ਹੋਰ, ਜਦੋਂ ਇਹ ਪ੍ਰਵਾਸੀ ਵਾਲਾ ਮੁੱਦਾ ਚੱਲਿਆ ਸੀ ਨਾ, ਕੁਝ ਨਿਹੰਗ ਅੱਗੇ ਖੜੇ ਹੋ ਕੇ ਕਹਿ ਰਹੇ ਸੀ ਕਿ ਭਈਆਂ ਨੂੰ ਪੰਜਾਬੋਂ ਕੱਢੋ, punjab ਤੋਂ ਕੱਢੋ, punjab ਖਾਲੀ ਕਰਾਓ। ਤੇ ਅੱਜ ਜੇ ਇਸ ਚੀਜ਼ ਨੂੰ ਰਿਪੀਟ ਕੀਤਾ ਜਾਵੇ ਤੇ ਕੀ ਲੱਗਦਾ ਕਿ ਉਹ ਅੱਜ ਕਹਿਣਗੇ ਕਿ ਸਾਡੇ ਵਰਗੇ ਜਿਵੇਂ ਕਿ ਸ਼੍ਰੀ ਸਾਹਿਬ ਪਾ ਕੇ ਇੱਕ ਕੁੜੀ ਦਾ ਇਸ ਤਰੀਕੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ, ਕਿ ਸਾਨੂੰ ਵੀ ਬਾਹਰ ਕੱਢੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕੁਛ ਅਸੀਂ ਆਪਣੇ ਜਥੇਦਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿੱਦਾਂ ਹੁਣ ਤਖਤਾਂ ਤੇ ਜਾਂ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਛਕਾਇਆ ਜਾਂਦਾ ਬਕਾਇਦਾ ਉਹਨਾਂ ਦਾ, ਸਾਡੇ ਵੀ ਦਲਾਂ ਪੰਥਾਂ 'ਚ ਤਾਂ ਜੀ 2-2 2.5-2.5 ਮਹੀਨੇ ਵੈਸੇ ਹੀ ਬੰਦਾ ਨਾਲ ਰੱਖਿਆ ਜਾਂਦਾ ਹੈ। ਪਹਿਲਾਂ ਉਹਦੀ ਪਰਖ ਕੀਤੀ ਜਾਂਦੀ ਹੈ, ਫੇਰ ਜਾ ਕੇ ਉਹਨੂੰ ਅੰਮ੍ਰਿਤ ਛਕਾਇਆ ਜਾਂਦਾ। ਕਿਉਂ ਭਾਈ? ਜਦੋਂ ਜਿਹੜੇ ਦਲ ਪੰਥ ਆ ਉਹਨਾਂ ਦੇ ਵਿੱਚ ਇਦਾਂ ਚੱਲਦਾ। ਪਰ ਜਦੋਂ ਹੁਣ ਆ SGPC ਕੁਛ ਕੰਮ ਇਹਨਾਂ ਦੇ ਹੱਥ 'ਚ ਆ, ਇਕੱਲੇ ਸਾਡੇ ਹੱਥ ਨਿਹੰਗਾਂ ਸਿੰਘਾਂ ਦੇ ਹੱਥ 'ਚ ਸਭ ਕੁਝ ਨਹੀਂ ਹੈਗਾ। ਕੁਛ SGPC ਜਿਹੜੇ ਤਖਤਾਂ ਤੇ ਬੈਠੇ ਆ, ਉਹ ਤਾਂ ਇਹ ਵੀ ਨਹੀਂ ਦੇਖਦੇ ਵੀ ਬੰਦੇ ਦੇ ਮੂੰਹ ਤੇ ਪੂਰੀ ਦਾੜੀ ਵੀ ਨਹੀਂ ਹੈਗੀ, ਉਹਨੂੰ ਹੀ ਅੰਮ੍ਰਿਤ ਛਕਾਈ ਜਾਂਦੇ। ਕਈਆਂ ਦੇ ਸਿਰ ਤੇ ਚੰਗੀ ਤਰ੍ਹਾਂ ਕੇਸ ਵੀ ਨਹੀਂ ਹੈਗੇ, ਉਹ ਫਿਰ ਲੋਕ ਗਲਤ ਕਰਦੇ ਆ। ਇਸ ਕਰਕੇ ਅਸੀਂ ਆਪਣੇ ਜਥੇਦਾਰਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਲੋਕ ਸਾਡੇ ਭੇਖ 'ਚ ਆ ਕੇ ਬਾਬਾ ਜੀ ਜਿਨ੍ਹਾਂ ਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ ਨਾ, ਉਹ ਇਦਾਂ ਦੀਆਂ ਗੱਲਾਂ ਕਰਨ ਡਏ ਆ ਵੀ ਹਾਂਜੀ ਵੀ ਅੰਮ੍ਰਿਤਧਾਰੀਆਂ ਦੇ ਹੁਣ ਅਸੀਂ ਚੱਕ ਕੇ। ਬਾਬਾ ਜੀ, ਇਹ ਉਹ ਖਾਲਸਾ ਆ ਜਿਨ੍ਹਾਂ ਨੇ ਬਾਬਾ ਜੀ ਧੀਆਂ ਭੈਣਾਂ ਨੂੰ ਛਡਾਇਆ ਆ।
ਚੰਗੀ ਤਰ੍ਹਾਂ ਇਹ ਇਤਿਹਾਸ ਪੜ੍ਹਨ, ਫਿਰ ਸਾਡੇ ਨਾਲ ਗੱਲ ਕਰਨ।
ਹੂੰ
ਇਹ ਪੰਜਾਬ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੀਆਂ ਨੇ।
ਹੂੰ
ਇਸ ਕਰਕੇ ਬਾਬਾ ਜੀ ਅਸੀਂ ਸਿਆਸਤ ਨਹੀਂ ਕਰਨਾ ਚਾਹੁੰਦੇ ਇਹਨਾਂ 'ਤੇ ਕੋਈ ਗੱਲ ਕਰਕੇ।
ਹੂੰ।
ਤੇ ਤੁਹਾਨੂੰ ਭੈਣੇ ਇਹੀ ਬੇਨਤੀ ਆ, ਬੜੀ ਚੜ੍ਹਦੀ ਕਲਾ। ਅਸੀਂ ਬਾਕੀਆਂ ਨੂੰ ਵੀ ਇਹੀ ਬੇਨਤੀ ਲਾਉਂਦੇ ਆ ਵੀ ਬਾਬਾ ਜੀ ਸਿਆਸਤ ਨਾ ਕਰੋ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਕੀ ਮੰਗ ਕੀ ਕਰਦੇ ਹੋ? ਕਿੰਨੇ ਕੁ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਉਸ ਬੰਦੇ ਨੂੰ ਹੋਣੀ ਚਾਹੀਦੀ, ਕਿਉਂਕਿ ਉਹਨੇ 25 ਸਾਲ ਦੀ ਆਪਣੀ ਕੁੜੀ ਨਾਲ ਵੀ ਇਸ ਤਰੀਕੇ ਦੀ ਹਰਕਤ ਕੀਤੀ ਸੀਗੀ?
ਅਸੀਂ ਤਾਂ ਕਹਿੰਦੇ ਸਾਨੂੰ ਦੋ, ਅਸੀਂ ਤੁਹਾਨੂੰ ਦੱਸੀਏ ਕਰਕੇ ਵੀ ਸਜ਼ਾ ਕਿੱਦਾਂ ਦੀ। ਸਾਡਾ ਤਾਂ ਮਨ ਉਹਨਾਂ ਚਿਰ ਪਰੇਸ਼ਾਨ ਹੀ ਆ। ਤੁਸੀਂ ਸੋਚ ਹੀ ਸਕਦੇ ਆ, ਤੁਸੀਂ ਵੀ ਇੱਕ ਲੜਕੀ ਹੋ ਹਨਾ, ਵੀ ਕਿੱਦਾਂ ਦੀ ਸਜ਼ਾ ਉਹਨੂੰ, ਜਿੰਨੀ ਸਜ਼ਾ ਮਿਲ ਜੇ ਇੱਦਾਂ ਦੇ ਬੰਦੇ ਨੂੰ ਨਾ ਵੀ ਵਧੀਆ ਕੋਹ ਕੋਹ ਕੇ ਮਾਰੇ, ਫੇਰ ਹੀ ਉਹਨੂੰ ਗਾਂਹ ਹੋਰਾਂ ਨੂੰ ਸਕੇ ਸ਼ਰੇਆਮ ਸਜ਼ਾ ਦੇਵੋ ਉਹਨੂੰ, ਨਾ ਕਿ ਉਹਦੇ ਅੰਦਰ ਰੱਖ ਕੇ ਦੇਵੋ, ਇੱਕ ਸ਼ਰੇਆਮ ਸਜ਼ਾ ਦੇਵੋ, ਸਾਡੇ ਵਾਸਤੇ ਵੀ ਮਿਸਾਲ ਬਣੇ ਤੇ ਹੋਰਾਂ ਧਰਮਾਂ ਵਾਸਤੇ ਵੀ ਮਿਸਾਲ ਬਣੇ।
ਹੂੰ। ਬਿਲਕੁਲ। ਹੂੰ ਹੂੰ ਹੂੰ। ਜੀ।
ਅਸੀਂ ਤਾਂ ਕਹਿੰਦੇ ਆ ਵੀ ਉਹਨੂੰ ਫਾਂਸੀ ਕਿਤੇ ਚੌਂਕ ਚਾਂਗ 'ਚ ਦੇਣੀ ਆ, ਬੇਸ਼ੱਕ ਦੀ ਸਿੰਘਾਂ ਨੂੰ ਦੇ ਦਿਓ, ਅਸੀਂ ਆਪੇ ਹੀ ਮਾਰ ਦੇਣਾ ਆ। ਨਾਲੇ ਹੋਰਾਂ ਨੂੰ ਵੀ। ਅੱਗੇ ਤੁਹਾਨੂੰ ਪਤਾ ਨਾ ਦਿੱਲੀ ਬਾਰਡਰ 'ਤੇ ਇੱਕ ਬੰਦੇ ਦਾ ਗੁੱਟ ਵੱਢਿਆ ਸੀ, ਦਾਤੀ ਦੇ ਇੱਕ ਪਾਸੇ ਦੁਨੀਆ ਦੇ ਦੋਨੇ ਪਾਸੇ ਦੰਦੇ ਆ, ਜੇ ਵੱਢ ਦਿੰਦੇ ਆ ਤੇ ਕਹਿੰਦੇ ਇਹ ਮਾਰਦੇ ਆ, ਜੇ ਨਹੀਂ ਕੁਛ ਕਰਦੇ ਤੇ ਫੇਰ ਕਹਿੰਦੇ ਹੇਤਾਂ।
ਹੂੰ ਹੂੰ।
ਅਸੀਂ ਤਾਂ ਬਾਬਾ ਜੀ ਸਿਆਸਤ ਨਹੀਂ ਕਰਨਾ ਇਹ, ਅਸੀਂ ਤਾਂ ਪਰਿਵਾਰ ਨਾਲ ਸਿਰਫ
ਜਦੋਂ ਪਰਦੇਸੀ ਨੇ ਕੀਤਾ ਸੀ ਉੱਥੇ ਹੁਸ਼ਿਆਰਪੁਰ, ਜੇ ਉਦੋਂ ਹੀ ਮੌਕੇ ਤੇ ਉਹਨੂੰ ਸੋਧਾ ਲਾਇਆ ਹੁੰਦਾ ਤੇ ਆਹ ਕਰਮ ਹੋਣਾ ਹੀ ਨਹੀਂ ਸੀ, ਇਹ ਕਰਮ ਹੋਣਾ ਹੀ ਨਹੀਂ ਸੀਗਾ।
ਇਹ ਵੀ ਨਹੀਂ ਸੀ ਗਰਮ ਹੋਣੇ।
ਜੀ, ਤੇ ਕੀ ਕਹਿਣਾ ਚਾਹੋਗੇ, ਇੱਕ ਉਹ ਵੀ ਚੱਲਦੀ ਹੁੰਦੀ ਹੈ ਕਿ ਬੇਟੀ ਬਚਾਓ ਬੇਟੀ ਪੜਾਓ, ਲੱਗਦਾ ਹੈ ਕਿ ਇਸ ਪਹਿਲ ਨੂੰ ਅੱਗੇ ਵਧਾਇਆ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ ਹੈ?
ਇਹ ਕਹਿਣ ਨਾਲ ਨਹੀਂ ਨਾ ਹੋਣਾ, ਜਾਂ ਤੇ ਤੁਸੀਂ ਵਾਕਈ ਰੱਖਿਆ ਕਰੋ।
ਹੂੰ
ਹੁਣ ਆਪਾਂ ਇੱਥੇ ਆ ਦੇਖਦੇ ਹਾਂ ਸਿਆਸਤ ਕਰਨ ਦੇ ਨੇ, ਇੱਥੇ ਸਿਆਸਤ ਕਰਨ ਨਾਲ ਕੁਛ ਨਹੀਂ ਹੋਣਾ, ਭਾਸ਼ਣ ਦੇਣ ਨਾਲ ਕੁਛ ਨਹੀਂ ਹੋਣਾ।
ਹੂੰ ਹੂੰ
ਇੱਥੇ ਭਾਸ਼ਣ ਦੇਣ ਨਾਲੋਂ ਤੁਸੀਂ ਕਾਰਵਾਈ ਕਰੋ।
ਹੂੰ।
ਇੱਕ ਕੁੜੀਆਂ ਨੂੰ ਸੁਨੇਹਾ ਦਿਓ,
ਜਿਹੜਾ ਚਲਾਨ 3 ਮਹੀਨਿਆਂ 'ਚ ਹੈ ਨਾ, ਉਹ ਪਹਿਲੇ ਵੀ ਪੇਸ਼ ਹੋ ਸਕਦਾ ਆ।
ਜੀ।
ਫਾਸਟ ਟਰੈਕ ਤੇ ਕੇਸ ਲਾ ਕੇ ਕੇਸ ਨੂੰ ਤੁਸੀਂ ਸਾਲ ਦੇ ਵਿੱਚ ਵਿੱਚ ਨਿਬੇੜੋ, ਕਿਤੇ 3-4 ਸਾਲ ਦੀ ਉਡੀਕ ਕਰਨੀ ਹੈ।
ਹੂੰ ਹੂੰ।
ਛੇਤੀ ਉਹਦਾ ਕੇਸ ਦਾ ਨਿਪਟਾਰਾ ਕਰਾ ਕੇ ਅਗਲੇ ਨੂੰ ਫਾਂਸੀ ਲਵਾਓ। ਜੇ
ਇੱਕ ਆਪਾਂ ਸੁਨੇਹਾ ਦੇਣਾ ਆ ਭੈਣਾਂ ਨੂੰ
ਜੀ।
ਹਾਂਜੀ।
ਵੀ ਸਾਰੀਆਂ ਭੈਣਾਂ ਅੰਮ੍ਰਿਤ ਛਕਣ, ਸ਼ਸਤਰਧਾਰੀ ਹੋਣ, ਤਾਂ ਕਿ ਮੌਕੇ 'ਤੇ ਜੇ ਕਿਸੇ ਨੂੰ ਕੋਈ ਕਿਸੇ ਭੈਣ ਨੂੰ ਹੱਥ ਪਾਵੇ ਤੇ ਮੌਕੇ 'ਤੇ ਭੈਣ ਉਹਨੂੰ ਸਜ਼ਾ ਦੇਣ ਵਾਲੀ ਖੁਦ ਹੋਵੇ। ਠੀਕ ਹੈ ਜੀ, ਅੰਮ੍ਰਿਤਧਾਰੀ ਹੋਣ, ਬਿਲਕੁਲ ਆਪ ਸ਼ਸਤਰਧਾਰੀ ਹੋਵੋ।
ਆਪਣੀ ਸੁਰੱਖਿਆ ਆਪ ਕਰਨੀ ਪੈਣੀ ਹੈ ਕੁੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਉਸੇ ਦਰਿੰਦੇ ਦਾ ਘਰ ਆ ਜਿਸਨੇ 13 ਸਾਲ ਦੀ ਬੱਚੀ ਦੇ ਨਾਲ ਪਹਿਲਾਂ ਗਲਤ ਜਿਹੜਾ ਹੈ ਕਿ ਉਹਦਾ ਰੇਪ ਕੀਤਾ, ਫਿਰ ਉਸ ਤੋਂ ਬਾਅਦ ਉਸ ਨੂੰ ਜਿਹੜਾ ਹੈ ਬੇਰਹਿਮੀ ਨਾਲ ਉਹਦਾ ਕਤਲ ਕਰ ਦਿੱਤਾ। ਇਸ ਵੇਲੇ ਦੀ ਜਿਹੜੀਆਂ ਤਸਵੀਰਾਂ ਆ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਤਾਲਾ ਜਿਹੜਾ ਹੈ ਲੱਗਿਆ ਹੋਇਆ। ਹਾਲਾਂਕਿ ਜੇ ਆਪਾਂ ਗੱਲ ਕਰ ਲਈਏ ਮੁਜਰਿਮ ਦਾ ਤਾਂ ਬਿਲਕੁਲ ਹਿਰਾਸਤ ਦੇ ਵਿੱਚ ਹੈਗਾ ਆ, ਹਜੇ ਵੀ ਉਹਨੂੰ ਕਸਟਡੀ ਦੇ ਵਿੱਚ ਲਿਆ ਹੋਇਆ ਹੈ। ਪਰ ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਇਸ ਵੇਲੇ ਜਿਹੜੇ ਪਬਲਿਕ ਵੱਲੋਂ ਡਿਮਾਂਡ ਕੀਤੀ ਜਾ ਰਹੀ ਹੈ ਜਾਂ ਪੜੋਸੀਆਂ ਵੱਲੋਂ ਹੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਉਹਨੂੰ ਚੌਂਕ ਦੇ ਵਿੱਚ ਖੜਾ ਕਰਕੇ ਉਹਨੂੰ ਜਿਹੜਾ ਮਾਰ ਦਿੱਤਾ ਜਾਵੇ, ਗੋਲੀ ਮਾਰ ਦਿੱਤੀ ਜਾਵੇ। ਸੋ ਬਿਲਕੁਲ ਇਹ ਜਿਹੜਾ ਕਿ ਘਟਨਾ ਜਿਹੜੀ ਸਿਰਫ ਜਲੰਧਰ ਦੇ ਵਿੱਚ ਹੀ ਨਹੀਂ, ਇਹਨੇ ਪੂਰੇ ਪੰਜਾਬ ਭਰ ਦੇ ਵਿੱਚ ਜਾਂ ਫਿਰ ਆਪਾਂ ਗੱਲ ਕਰ ਲਈਏ ਪੂਰੇ ਦੇਸ਼ ਭਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਿਉਂਕਿ ਅੱਜ ਦੇ ਟਾਈਮ ਦੀ ਜੇ ਮੈਂ ਗੱਲ ਕਰਾਂ ਤੇ ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਆਖੀ ਜਾਂਦੀ ਹੈ, ਜਿਹੜੇ ਸਾਡੇ ਨੇਬਰਸ ਹੁੰਦੇ ਨੇ, ਆਂਢ ਗੁਆਂਢ ਹੁੰਦਾ ਹੈ, ਸਭ ਤੋਂ ਜ਼ਿਆਦਾ ਮਹੱਤਵਪੂਰਨ ਰੋਲ ਜਿਹੜੇ ਨੇ ਉਹਨਾਂ ਸਾਡੀ ਲਾਈਫ ਦੇ ਵਿੱਚ ਉਹਨਾਂ ਦਾ ਹੁੰਦਾ ਹੈ। ਪਰ ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਟਾਈਮ ਦੇ ਵਿੱਚ ਆਪਣੇ ਪੜੋਸੀਆਂ ਤੇ ਵੀ ਜਿਹੜਾ ਯਕੀਨ ਨਹੀਂ ਕੀਤਾ ਜਾਂਦਾ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਚਿੱਟਾ ਟੈਂਟ ਲੱਗਿਆ ਹੋਇਆ ਹੈ, ਉਹ ਬਿਲਕੁਲ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿੱਥੇ ਚਿੱਟਾ ਟੈਂਟ ਲੱਗਿਆ ਹੋਇਆ, ਜਿੱਥੇ ਗੱਡੀਆਂ ਖੜੀਆਂ ਨੇ, ਉਹ ਉਸ ਮਾਸੂਮ ਕੁੜੀ ਦਾ ਘਰ ਹੈ ਜਿਸ ਦੇ 1.5 ਸਾਲ ਪਹਿਲਾਂ ਉਹਦੇ ਫਾਦਰ ਸਾਹਿਬ ਦੀ ਜਿਹੜੀ ਹੈ ਡੈਥ ਹੋ ਗਈ ਸੀਗੀ ਤੇ 4 ਕੁ ਵਜੇ ਉਹ ਆਪਣੇ ਮਤਲਬ ਕਿ ਮੰਮੀ ਨੂੰ ਕਹਿ ਕੇ ਇੱਥੇ ਖੇਡਣ ਲਈ ਆਉਂਦੀ ਹੈ। ਆਖਿਰਕਾਰ ਇਹਨਾਂ ਦੀ ਗੱਲ ਕਰ ਲਈਏ ਤੇ ਇਹਨਾਂ ਦੀ ਇੱਕ ਕੁੜੀ ਹੈ ਜਿਸ ਦੇ ਨਾਲ ਉਹ ਕੁੜੀ ਯਾਨੀ ਕਿ ਪਾਰੁਲ ਕੌਰ, ਜਿਹੜੇ ਉਹਨਾਂ ਦਾ ਅਸਲੀ ਨਾਮ ਉਹ PrabhleenKaur ਹੈ, ਉਹਨਾਂ ਨਾਲ ਖੇਡਦੀ ਹੁੰਦੀ ਸੀ। ਤੇ ਇਸ ਵੇਲੇ ਦੀ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਉਹ ਹਰ ਇੱਕ ਰੋਜ਼ ਉਹਦੇ ਨਾਲ ਖੇਡਦੀ ਹੁੰਦੀ ਸੀ, ਲੇਕਿਨ ਉਸ ਦਰਿੰਦੇ ਨੇ ਪਹਿਲਾਂ ਤਾਂ ਉਹਨੂੰ ਆਪਣੇ ਯਾਨੀ ਕਿ ਜਦੋਂ ਪੁੱਛਣ ਆਉਂਦੀ ਹੈ ਕਿ ਤੁਹਾਡੀ ਕੁੜੀ ਅੰਦਰ ਹੈਗੀ ਹੈ, ਮੈਂ ਉਹਦੇ ਨਾਲ ਖੇਡਣਾ ਹੈ, ਤਾਂ ਉਹਨੂੰ ਕਹਿ ਦਿੰਦਾ ਹੈ ਕਿ ਅੰਦਰ ਹੈਗੀ ਹੈ, ਜਦ ਕਿ ਉਹਦੀ ਆਪਦੀ ਕੁੜੀ ਘਰੇ ਨਹੀਂ ਸੀਗੀ। ਸੋ ਬਿਲਕੁਲ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਆ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਸ ਤਰੀਕੇ ਨਾਲ ਆਪਣੇ ਗੁਆਂਢਣ ਦੀ ਕੁੜੀ ਦੇ ਨਾਲ ਬੇਰਹਿਮੀ ਨਾਲ ਪਹਿਲਾਂ ਤਾਂ ਉਹਦਾ ਜਬਰਨ ਯਾਨੀ ਕਿ ਉਹਦਾ ਰੇਪ ਕੀਤਾ, ਫਿਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਫਿਰ ਉਸ ਤੋਂ ਬਾਅਦ ਉਸ ਦਾ ਕਤਲ ਜਿਹੜਾ ਹੈ ਕਰ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਉਹਨੂੰ ਇੱਕ ਵਾਰੀ ਨਹੀਂ ਬਹੁਤ ਵਾਰ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਜਿੱਥੇ ਤੱਕ ਪੜੋਸੀਆਂ ਦਾ ਕਹਿਣਾ ਹੈ, ਇਹੀ ਗੱਲ ਉਹਨਾਂ ਨੇ ਆਖੀ ਗਈ ਹੈ ਕਿ ਪਹਿਲਾਂ ਉਹਦੇ ਹੱਥ ਪੈਰ ਜਿਹੜੇ ਨੇ ਤੋੜ ਦਿੱਤੇ ਗਏ, ਕਾਫੀ ਵਾਰ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਖ ਵੀ ਜਿਹੜੇ ਆ, ਅੱਖ ਤੇ ਵੀ ਕੋਈ ਨਾ ਕੋਈ ਨਿਸ਼ਾਨ ਯਾਨੀ ਕਿ ਜਿਹੜੇ ਦੇਖਣ ਨੂੰ ਮਿਲੇ ਸੀਗੇ, ਅੱਖ ਤੇ ਵੀ ਕੁਛ ਨਾ ਕੁਛ ਮਾਰਿਆ ਗਿਆ, ਜਿਸ ਦੇ ਕਾਰਨ ਉਸ ਦੀ ਹਾਲਤ ਜਿਹੜੀ ਹੈ ਇੰਨੀ ਜ਼ਿਆਦਾ ਗੰਭੀਰ ਹੋ ਗਈ ਸੀਗੀ ਤੇ ਕੁਝ ਕੁ ਸਮੇਂ ਬਾਅਦ ਉਸ ਲੜਕੀ ਦੀ ਯਾਨੀ ਕਿ ਪਾਰੁਲ ਕੌਰ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ।
ਮੈਂ ਮਨੀਸ਼ ਰਾਜਪੂਤ, ਪ੍ਰੈਜ਼ੀਡੈਂਟ ਆ ਫੈਨ ਭਗਤ ਸਿੰਘ ਕਲੱਬ ਦਾ।
ਜੀ।
ਔਰ ਜਿੱਦਾਂ ਕਿ ਸਾਰਾ ਪੰਜਾਬ ਨਹੀਂ, ਮੈਂ ਕਹਿੰਦਾ ਪੂਰਾ ਹਿੰਦੁਸਤਾਨ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ 13 ਸਾਲ ਦੀ ਬੱਚੀ ਪ੍ਰਭਲੀਨ, ਜਿਹਨੂੰ ਪਾਰੂ ਪਿਆਰ ਨਾਲ ਕਹਿੰਦੇ ਸੀ ਘਰ ਦੇ, ਔਰ ਬੜਾ ਹੀ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਉਸ ਵਿਚਾਰੀ ਨੇ ਕਦੀ ਸੋਚਿਆ ਨਹੀਂ ਸੀ ਕਿ ਅੱਜ ਅਸੀਂ ਖੁਦ ਨਹੀਂ ਸੋਚਿਆ ਸੀ ਕਿ ਛੋਟੀ ਜਿਹੀ ਬੱਚੀ ਦੇ ਇੱਦਾਂ ਭੋਗ ਦੇ ਉੱਤੇ ਅਸੀਂ ਆਵਾਂਗੇ।
ਹੂੰ। ਪਾਰੁਲ ਜੀ। ਹੂੰ।
ਔਰ ਉਸ ਦਰਿੰਦੇ ਨੇ ਸਾਰੀਆਂ ਦਰਿੰਦਗੀ ਦੀਆਂ ਜਿਹੜੀਆਂ ਸਾਰੀਆਂ ਹੱਦਾਂ ਉਹ ਪਾਰ ਕਰ ਦਿੱਤੀਆਂ, ਜਿਸ ਦੇ ਵਿੱਚ ਉਹਨੇ ਉਹਦੀ ਆਪਣੀ ਇੱਕ 13 ਸਾਲਾਂ ਦੀ ਬੇਟੀ ਹੈ, ਉਹਦੀ ਆਪਣੀ ਇੱਕ 20-22 ਸਾਲਾਂ ਦੀ ਬੇਟੀ ਹੈ, ਉਹਨੂੰ ਇੰਨੀ ਸ਼ਰਮ ਨਹੀਂ ਆਈ ਕਿ ਮੈਂ ਜੋ ਕਰਮ ਕਰਨ ਜਾ ਰਿਹਾ ਕਿ ਇਹ ਸਹੀ ਕਰ ਰਿਹਾ ਕਿ ਜਾਂ ਗਲਤ ਕਰ ਰਿਹਾ।
ਹੂੰ। ਜੀ ਬਿਲਕੁਲ ਭਾਜੀ, ਇਹ ਵੀ ਸੁਣਨ ਦੇ ਵਿੱਚ ਆ ਰਿਹਾ ਆਮ ਜਦੋਂ ਆਪਾਂ ਲੋਕਾਂ ਨਾਲ ਗੱਲ ਕਰ ਰਹੇ ਕਿ ਉਹਨੇ ਆਪਣੀ 25 ਸਾਲਾਂ ਦੀ ਕੁੜੀ ਨਾਲ ਸੇਮ ਇਦਾਂ ਹੀ ਕੀਤਾ ਸੀਗਾ ਜਿਵੇਂ ਅੱਜ ਪ੍ਰਭਲੀਨ ਨਾਲ ਕੀਤਾ ਹੈ।
ਜੀ ਬਿਲਕੁਲ ਇਹੀ ਗੱਲ ਹੈ, ਮੈਨੂੰ ਵੀ ਸੁਣਨ ਦੇ ਵਿੱਚ ਆਈ ਸੀ ਕਿ ਮੈਂ ਤਾਂ ਕਹਿੰਦਾ ਜੀ ਇਸ ਜਿਹੜਾ ਦਰਿੰਦਾ ਵਾ ਇਹਨੂੰ ਚੌਂਕ ਦੇ ਵਿੱਚ ਖੜਾ ਕਰਕੇ ਇਹਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ।
ਹੂੰ। ਹੂੰ।
ਔਰ ਇਸ ਤੋਂ ਬਾਅਦ ਮੈਂ ਆਪਣੀ ਫੇਸਬੁੱਕ 'ਤੇ, ਆਪਣੇ ਇੰਸਟਾਗ੍ਰਾਮ 'ਤੇ ਪਾ ਚੁੱਕਾ ਵਾਂ ਆਲਰੇਡੀ ਕਿ ਮੈਂ ਅਗਰ ਮੈਨੂੰ ਪ੍ਰਸ਼ਾਸਨ ਮੌਕਾ ਦੇਵੇ, ਮੈਂ ਆਪਣੇ ਆਪ 'ਤੇ 302 ਦਾ ਮੁਕੱਦਮਾ ਲੈਣ ਨੂੰ ਤਿਆਰ ਹਾਂ।
ਹੂੰ।
ਮੇਰੇ 'ਤੇ ਬੰਦੀ ਜਿਹੜੀ, ਭਾਵੇਂ ਤੁਸੀਂ ਮੇਰੇ 'ਤੇ 302 ਦਾ ਪਰਚਾ ਪਾ ਦਿਓ, ਮੇਰੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਮੈਂ ਕਿਹਾ ਮੈਂ ਇਹਨੂੰ ਗੋਲੀ ਮਾਰ ਦਿਆਂਗਾ।
ਹੂੰ। ਅੱਛਾ ਭਾਜੀ, ਕੀ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਕਿੰਨੇ ਕੁ ਕੁੜੀਆਂ ਤੇ ਮੁੰਡੇ ਸੇਫ ਨੇ? ਕਿਉਂਕਿ ਆਪਾਂ ਇਕੱਲੀ ਕੁੜੀਆਂ ਨੂੰ ਨਹੀਂ ਕਹਿ ਸਕਦੇ ਕਿ ਕੁੜੀਆਂ ਨਹੀਂ ਸੇਫ ਹੈਗੀਆਂ ਤੇ ਮੁੰਡੇ ਵੀ ਨਹੀਂ ਸੇਫ ਹੈਗੇ ਆਪਣੇ ਇੰਡੀਆ ਦੇ ਵਿੱਚ।
ਦੇਖੋ ਜੀ, ਜਿਹੜਾ ਇੰਡੀਆ ਤਾਂ ਬਹੁਤ ਇੱਕ ਵੱਡਾ ਲੈਵਲ ਆ, ਆਪਾਂ ਪੰਜਾਬ 'ਚ ਰਹਿ ਰਹੇ ਹਾਂ, ਅਸੀਂ ਪੰਜਾਬ ਦੇ ਜਿਹੜੇ ਵਾਸੀ ਹਾਂ, ਲੇਕਿਨ ਪੰਜਾਬ ਦੇ ਜਿਹੜੀ ਸਰਕਾਰ ਹੈ ਉਹਨਾਂ ਨੂੰ ਚਾਹੀਦੀ, ਜਿਹੜਾ ਪ੍ਰਸ਼ਾਸਨ ਹੈ, ਜਦੋਂ ਇੱਕ ਧੀਆਂ ਭੈਣਾਂ ਘਰੋਂ ਨਿਕਲਦੀਆਂ ਨਾ, ਅੱਜ ਕੱਲ੍ਹ ਤਾਂ ਆਪਾਂ ਵੱਡੇ ਇੱਕ ਬੱਚੇ ਹੀ ਨਹੀਂ ਸੇਫ ਹੈਗੇ।
ਹੂੰ। ਜੀ।
ਜਦੋਂ ਪ੍ਰਸ਼ਾਸਨ ਦਾ ਕਿਸੇ ਨੂੰ ਕੋਈ ਖੌਫ ਨਹੀਂ ਹੈਗਾ, ਕੋਈ ਡਰ ਨਹੀਂ ਹੈਗਾ, ਇਹਨੇ ਤਾਂ ਕੋਈ ਬੰਦਾ ਕੋਈ ਚੋਰੀ ਕਰੇ ਨਾ, ਉਹਨੂੰ ਪਤਾ ਹੁੰਦਾ ਕਿ ਮੈਂ ਫੜਿਆ ਜਾਣਾ ਵਾ।
ਹੂੰ ਹੂੰ
ਇੱਥੇ ਦਿਨ ਦਿਹਾੜੇ ਰੋਜ਼ ਕਿਤੇ ਸਨੈਚਿੰਗਾਂ ਹੋ ਰਹੀਆਂ, ਕਿਤੇ ਚੋਰੀਆਂ ਹੋ ਰਹੀਆਂ, ਰਾਹ ਜਾਂਦੀਆਂ ਮਾਤਾ ਭੈਣਾਂ ਦੇ ਮੋਬਾਈਲ ਖੋਹ ਦਿੱਤੇ ਜਾਂਦੇ ਨੇ।
ਹੂੰ।
ਬਹੁਤ ਹੀ ਮੰਦਭਾਗੀ ਘਟਨਾ ਵਾ, ਪ੍ਰਸ਼ਾਸਨ ਨੂੰ ਚਾਹੀਦਾ ਇਸ ਚੀਜ਼ ਦੇ ਉੱਤੇ ਲਗਾਮ ਪਾਉਣਾ।
ਅੱਛਾ ਭਾਜੀ, ਕੁਝ ਕੁ ਸਮਾਂ ਪਹਿਲਾਂ ਇੱਕ ਛੋਟੇ ਜਿਹੇ ਬੱਚੇ ਨਾਲ, ਮਾਸੂਮ ਬੱਚੇ ਨਾਲ ਵੀ ਇਸ ਤਰੀਕੇ ਦਾ ਹਾਦਸਾ ਹੋਇਆ ਸੀਗਾ। ਉਦੋਂ ਇੱਕ ਲਹਿਰ ਚੱਲੀ ਸੀਗੀ ਪੰਜਾਬ 'ਚ ਭਈਏ ਭਜਾਓ, ਤੇ ਹੁਣ ਜਿਹੜਾ ਇੱਕ ਲਹਿਰ ਫੇਰ ਚੱਲੀ ਹੈ ਕਿ ਗੱਤਕਾ ਜਿਹੜਾ ਹੈ ਚੱਕਿਆ ਹੋਇਆ, ਮਤਲਬ ਕਿ ਗੱਤਕਾ ਪਾਇਆ ਹੋਇਆ, ਸ਼੍ਰੀ ਸਾਹਿਬ ਪਾਇਆ ਹੋਇਆ, ਤੇ ਉਸ ਤੋਂ ਬਾਅਦ ਸਿੱਖੀ ਦੇ ਵਿੱਚ ਰਹਿ ਕੇ ਵੀ ਇੰਨਾ ਕੁ ਵੱਡਾ ਦਾੜਾ ਹੋਣ ਤੋਂ ਬਾਅਦ ਵੀ ਇੱਕ 13 ਸਾਲ ਦੀ ਮਾਸੂਮ ਬੱਚੀ ਨਾਲ ਇਹ ਚੀਜ਼ ਕੀਤੀ ਹੈ ਕਿ ਪੰਜਾਬ ਦੇ ਹੁਣ ਪੰਜਾਬੀ ਭਜਾਏ ਜਾਣਗੇ?
ਭਈਏ ਭਜਾਓ। ਦੇਖੋ ਭੈਣ ਜੀ, ਗੱਲ ਪਤਾ ਕੀ ਹੈਗੀ ਹੈ, ਗੱਲ ਇਹ ਹੈਗੀ ਹੈ ਕਿ ਜਿਹੜੇ ਇੱਦਾਂ ਦੇ ਘਟੀਆ ਕਿਸਮ ਦੇ ਲੋਕ ਹੁੰਦੇ ਨੇ ਨਾ, ਉਹ ਕਿਸੇ ਵੀ ਧਰਮ ਦੇ ਨਹੀਂ ਹੁੰਦੇ।
ਜੀ।
ਜਿਹੜੇ ਇੱਦਾਂ ਦੇ ਘਟੀਆ ਕਿਸਮ ਦੇ ਲੋਕ ਹੁੰਦੇ ਨੇ ਨਾ, ਉਹ ਕਿਸੇ ਵੀ ਧਰਮ ਦੇ ਹੋ ਸਕਦੇ ਨੇ।
ਹੂੰ
ਉਹ ਇਹ ਨਹੀਂ ਕਿ ਇੱਕ ਧਰਮ ਦੇ ਹੋਣੇ, ਉਹ ਕਿਸੇ ਵੀ ਧਰਮ ਦੇ ਵਿੱਚ ਹੋ ਸਕਦੇ।
ਹੂੰ ਹੂੰ
ਭਈਆ ਸੀਗਾ ਅੱਜ ਸਿੱਖ ਆ, ਕੱਲ੍ਹ ਨੂੰ ਕੋਈ ਹਿੰਦੂ ਆ ਜਾਵੇ, ਕੱਲ੍ਹ ਨੂੰ ਕੋਈ ਕ੍ਰਿਸਚਨ ਆ ਜਾਵੇ, ਤੇ ਇਹ ਸਾਰੀ ਕੌਮ ਨਹੀਂ ਗੰਦੀ ਹੋ ਜਾਂਦੀ ਹੁੰਦੀ ਉਸ ਚੀਜ਼ ਦੇ ਨਾਲ।
ਹੂੰ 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 ਹੂੰ
ਅੱਜ ਜੇ ਸਰਦਾਰ ਦਾ ਬੰਦਾ ਸੀਗਾ, ਗੁਰਸਿੱਖ ਸੀਗਾ, ਦਾੜ੍ਹੀ ਵਾਲਾ ਸੀਗਾ, ਉਹਨੇ ਕਰਦੇ, ਸਾਰੀ ਕੌਮ ਥੋੜ੍ਹੇ ਗੰਦੀ ਹੋ ਗਈ।
ਹੂੰ
ਕੱਲ੍ਹ ਨੂੰ ਇੱਕ ਭਈਏ ਨੇ ਕੀਤਾ ਤਾਂ ਕਹਿੰਦੇ ਭਈਏ ਬਾਹਰ ਕੱਢੋ, ਇੱਦਾਂ ਕਰੋ, ਉਹ ਸਾਰੀ ਕੌਮ ਨਹੀਂ ਗੰਦੀ ਹੋ ਗਈ।
ਹੂੰ
ਕੁਛ ਇੱਕ ਬੰਦੇ ਦੀ ਗਲਤੀ ਕਰਕੇ ਹੁਣ ਪਰਿਵਾਰ ਦੇ ਵਿੱਚ ਜੇ ਚਾਰ ਜੀਅ ਹੁੰਦੇ ਆ ਜਾਂ ਚਾਰ ਮਾਂ, ਇੱਕ ਮਾਂ ਚਾਰ ਨਿਆਣੇ ਜੰਮਦੀ ਹੈ, ਕਿਸੇ ਇੱਕ ਬੱਚਾ ਆਪਣੀ ਮਾਂ ਨੂੰ ਸਾਂਭ ਲੈਂਦਾ ਜਾਂ ਦੋ ਬੱਚੇ ਆਪਣੀ ਮਾਂ ਨੂੰ ਦੋ ਘਰੋਂ ਬਾਹਰ ਕੱਢ ਦਿੰਦੇ, ਵਰਿੱਧ ਆਸ਼ਰਮ ਭੇਜ ਦਿੰਦੇ ਆ, ਤੇ ਉਹ ਮਾਂ ਪਿਓ ਥੋੜ੍ਹੇ ਗੰਦੇ ਹੋ ਗਏ।
ਹੂੰ ਹੂੰ।
ਸੋ ਇੱਦਾਂ ਦੀ ਜਿਹੜੀ
ਅੱਛਾ, ਉਸ ਮਾਂ ਤੇ ਕੀ ਬੀਤੀ ਹੋਣੀ ਹੈ? 1.5 ਸਾਲ ਪਹਿਲਾਂ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਹੈ ਤੇ ਹੁਣ ਉਹਨਾਂ ਦੀ ਕੁੜੀ ਵੀ ਚੱਲ ਗਈ ਹੈ। ਪਰਿਵਾਰ ਜਿਹੜਾ ਕੰਪਲੀਟ ਸੀਗਾ ਤੇ ਹੁਣ ਬਿਲਕੁਲ ਇਨਕੰਪਲੀਟ ਹੋ ਗਿਆ। ਕੀ ਉਸ ਮਾਂ ਤੇ ਬੀਤੀ?
ਅਸੀਂ ਪ੍ਰਸ਼ਾਸਨ ਅੱਗੇ ਪੂਰੀ ਬੇਨਤੀ ਕਰਾਂਗੇ ਔਰ ਆਪਣਾ ਫੈਨ ਭਗਤ ਸਿੰਘ ਕਲੱਬ ਮਨੀਸ਼ ਰਾਜਪੂਤ ਆਪਣੀ ਪੂਰੀ ਸਮੁੱਚੀ ਟੀਮ ਵੱਲੋਂ ਇੱਥੇ ਜ਼ੋਰ ਲਾਏਗਾ।
ਹੂੰ
ਅਗਰ ਇਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਵਕੀਲ ਵਾਸਤੇ ਪੈਸਿਆਂ ਦੀ ਜ਼ਰੂਰਤ ਹੋਵੇ, ਘਰ ਦੇ ਵਿੱਚ ਕੋਈ ਰਾਸ਼ਨ ਦੀ ਜ਼ਰੂਰਤ ਹੋਵੇ, ਕਿਸੇ ਵੀ ਪ੍ਰਕਾਰ ਦੀ ਕੋਈ ਜ਼ਰੂਰਤ ਹੋਏਗੀ, ਫੈਨ ਭਗਤ ਸਿੰਘ ਕਲੱਬ ਮਨੀਸ਼ ਰਾਜਪੂਤ ਇਸ ਭੈਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਏਗਾ।
ਹੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬੜੇ ਦੁਖੀ ਹਿਰਦੇ ਦੇ ਨਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।